ਆਜੋ ਲੱਗੇ।
ਚਲੋ।
ਫੁੱਫੜ ਤਾਂ ਸੁੱਤਾ ਪਿਆ ਹੈਗਾ।
ਹਾਂ, ਹੁਣ ਉਹ ਆ ਭਾਈ, ਦੁਪਹਿਰੇ ਹੋ ਗਏ ਨਾ।
ਹੋਰ।
ਦਿਨ ਵੱਡੇ ਹੋ ਗਏ।
ਹੋਰ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ?
ਹਾਂ ਠੀਕ ਆ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੈ?
ਹਾਂ ਵਧੀਆ।
ਸਤਿ ਸ਼੍ਰੀ ਅਕਾਲ।
ਬਾਬੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਓ ਬਾਬੇ ਆ ਕੁਰਸੀਆਂ ਲੈ ਕੇ ਆ।
ਬਾਈ ਨੇ
ਭੂਆ ਕਿੱਥੇ ਆ?
ਸਤਿ ਸ਼੍ਰੀ ਅਕਾਲ ਮਾਮੀ।
ਉਹ ਇੱਥੇ ਹੀ ਉਹ ਅੰਦਰ ਭੂਆ ਤੇਰੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮਾਮਾ ਜੀ ਤੇ ਸਤਿ ਸ਼੍ਰੀ ਅਕਾਲ ਬਾਈ, ਠੀਕ ਆ?
ਹਾਂ ਬਾਈ।
ਮਾਮਾ ਜੀ ਬਹਿ ਜਾਓ ਜੀ।
ਕੋਈ ਨਾ, ਬਹਿ ਤੁਸੀਂ ਬਹਿ ਜਾਓ।
ਮਾਮਾ ਜੀ
ਕੋਈ ਨਾ ਬੁਲਾ ਲਾ, ਕਿੱਧਰ ਆ ਭੈਣ?
ਤੇਰੀ ਮਾਂ ਨੂੰ ਬੁਲਾ ਦੇ ਨਾਲੇ।
ਪ੍ਰੀਤ।
ਮਾਂ।
ਪੂਰੀ ਤੂੰ ਵੀ ਇੱਥੇ ਹੀ ਸੀ ਪੁੱਤ ਘਰੇ।
ਮਾਂ।
ਅੱਛਾ ਠੀਕ ਹੈ, ਵਧੀਆ।
ਮਾਮਾ ਮਾਮੀ ਆਏ ਨੇ।
ਹਾਂ ਠੀਕ ਹੈ।
ਰੇਤਾ ਜਾਂ ਸਿੱਟ ਕੇ ਮਿਸਤਰੀ ਲਾਈ ਦੀ ਹੈ।
ਇਹ ਹਾਂ, ਥੋੜਾ ਜਿਹਾ ਕਰਵਾਇਆ ਸੀ ਸੈਟਿੰਗ ਜਾਂ ਕਮਰੇ ਦੀ ਜੀ।
ਹਾਂ ਮੈਂ ਦੇਖਿਆ ਮਾਰੀ ਜੀ।
ਹੋਰ ਭਾਈ ਬਾਵੇ, ਤੇਰਾ ਕੰਮ ਵਧੀਆ ਚੱਲਦਾ ਪੁੱਤ?
ਬਹੁਤ ਵਧੀਆ ਮਾਮੀ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਚੱਲ।
ਸ਼ੁਕਰ ਆ ਮਾਲਕ ਦਾ ਜੀ।
ਫੋਨ ਫਾਨ ਕਰੇ ਨੀ, ਸਿੱਧੇ ਹੀ ਆ ਗਏ ਆ।
ਮੇਰਾ ਜੀ ਕਰਦਾ ਸੀ ਫੁੱਫੜ ਮਿਲਣ ਨੂੰ ਪ੍ਰੀਤ ਨੂੰ।
ਚੱਲ ਵਧੀਆ ਹੋ ਗਿਆ ਪੁੱਤ ਆ ਗਈ, ਨਾਲੇ ਉਹਦਾ ਜੀ ਲੱਗ ਜੂ, ਲਾ ਜੀ ਚਾਰ ਪੰਜ ਦਿਨ ਸਾਂਭਾ ਇੱਥੇ।
ਹੋਰ ਬਾਈ, ਅਸੀਂ ਤਾਂ ਫੋਨ ਕਰਿਆ ਸੀਗਾ ਵੀ ਚੱਲ ਪ੍ਰੀਤ ਨੂੰ ਛੱਡ ਜੋ ਦੋ ਦਿਨ, ਤੇ ਭੈਣ ਕਹਿੰਦੀ ਮੈਂ ਤਾਂ ਛੱਡ ਨਹੀਂ ਸਕਦੀ, ਉਰੇ ਸਰਦਾ ਨਹੀਂ ਕੰਮਾਂ ਦਾ। ਫਿਰ ਇਹ ਕਹਿੰਦੀ, ਜੱਸੀ ਕਹਿੰਦੀ ਚੱਲ ਮੰਮੀ ਮੈਨੂੰ ਛੁੱਟੀਆਂ ਨੇ, ਮੈਨੂੰ ਛੱਡਿਓ ਉੱਥੇ ਚਾਰ ਦਿਨ, ਕਹਿੰਦੀ ਮੈਂ ਲਾ ਦੂੰਗੀ।
ਅੱਛਾ।
ਸਾਨੂੰ ਐਂ ਤੇ ਵੀ ਚੱਲ ਨਾਲੇ ਸਾਡਾ ਜੀ ਲੱਗ ਜੂਗਾ, ਚੱਲ ਨਾਲੇ ਦੋ ਭੈਣਾਂ ਇਕੱਠੀਆਂ ਹੋ ਜਾਣਗੀਆਂ।
ਚੱਲ ਕੋਈ ਨਾ, ਇੱਥੇ ਆ ਗਈ ਕੋਈ ਗੱਲ ਆ ਗਈ, ਇੱਥੇ ਲਾ ਜੂ ਚਾਰ ਦਿਨ ਸੌਂਗਾ।
ਹੋਰ।
ਨਾਲੇ ਮਾਮੀ ਗੱਲ ਪਤਾ ਕੀ ਹੈ?
ਹਾਂ ਪੁੱਤ।
ਕੱਲੀ ਮਾਂ ਤੋਂ ਨਾ ਵਿਚਾਰੇ ਤੋਂ ਕੰਮ ਹੁੰਦੇ ਨਹੀਂ ਹੈਗੇ।
ਅੱਛਾ।
ਤਾਂ ਕਰਕੇ ਹੋਰ ਅਸੀਂ ਪ੍ਰੀਤ ਨੂੰ ਭੇਜ ਨਹੀਂ ਸਕਦੇ, ਆਹ ਮਜਬੂਰੀ ਹੈ।
ਚੱਲ। ਚੱਲ ਕੋਈ ਗੱਲ ਨਹੀਂ ਭਾਈ, ਇਹ ਉਰੇ ਲਾ ਜੂਗੀ ਚਾਰ ਦਿਨ, ਹੋਰ ਕੀ ਆ।
ਹੋਰ। ਚੱਲ ਭੈਣ ਆ ਗਈ, ਇਹ ਦੋ ਦਿਨ ਲਾ ਜੂ ਰੇ।
ਹਾਂ।
ਹੋਰ ਸੁੱਖ ਸਾਰੀ
ਸਾਨੂੰ ਬਾਵੇ ਐ ਹੋ ਗਿਆ ਭਾਈ, ਦੋ ਸਾਲ ਹੋਏ ਗੇੜੇ ਮਾਰਨ ਨੂੰ, ਵੀ ਚੱਲ ਸਾਡੇ ਕੋਲੇ ਰਹਿ ਜੂ ਚਾਰ ਦਿਨ ਉੱਥੇ ਪ੍ਰੀਤ।
ਸਤਿ ਸ੍ਰੀ ਅਕਾਲ, ਹੋ ਠੀਕ ਹੋ? ਠੀਕ ਹੈ, ਠੀਕ ਹੈ। ਕੁੜੇ ਤੂੰ ਤੰਦੂਰੀ ਨਿਕਲੀ ਹੈਗੀ ਆ ਸੁਣ ਕੇ।
ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਤੈਨੂੰ ਤਾਂ ਹੋ ਗਿਆ ਵੀ।
ਪੁੱਤ ਕੁਰਸੀ ਲੈ ਕੇ ਆ ਜਾ।
ਉਹ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ, ਤੂੰ ਦੱਸ? ਠੀਕ ਹੈ?
ਬਸ ਤੈਨੂੰ ਪਤਾ ਹੀ ਆ, ਕੰਮ ਧੰਦੇ ਲੱਗੀ ਹੋਈ ਸੀਗੀ ਅੰਦਰ ਹੀ।
ਹਾਂ। ਅੱਛਾ, ਮੈਂ ਕਿਹਾ ਕਿਤੇ ਤੈਨੂੰ ਆਇਆ ਹੋ ਗਿਆ ਵੀ ਪਤਾ ਨਹੀਂ ਕਾਹਤੋਂ ਆ ਗਏ ਹੈ।
ਲੈ ਐਂ ਕਰਦੀ ਆ ਵੀ ਜਿਵੇਂ ਮੈਨੂੰ ਤੁਹਾਡਾ ਮੋਹ ਹੀ ਨਹੀਂ ਹੁੰਦਾ ਹੈਗਾ।
ਨਾ ਮੋਹ ਤਾਂ ਹੈਗਾ।
ਪ੍ਰੀਤ ਸੁੱਤੀ ਪਈ ਹੈਗੀ?
ਨਾ ਨਾ, ਆਉਂਦੀ ਆ, ਪਾਣੀ ਲੈ ਕੇ ਆਉਂਦੀ ਆ ਬਾਈ।
ਅੱਛਾ।
ਠਾਰ ਰੱਖੀ ਆ।
ਹੋਰ ਬਾਈ ਕੰਮ ਕਾਰ ਕਿਵੇਂ ਆ?
ਮਾਂ ਤਾਂ ਸੁੱਤੀ ਪਈ ਆ।
ਵਧੀਆ?
ਹਾਂ ਠੀਕ ਹੈ ਬਾਈ, ਠੀਕ ਹੈ, ਵਧੀਆ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਆ ਪ੍ਰੀਤ?
ਵਧੀਆ ਜੱਸੀ, ਤੂੰ ਕਿਵੇਂ ਆ?
ਵਧੀਆ, ਤੂੰ ਦੱਸ?
ਹਾਂ ਠੀਕ ਆ, ਆ ਲੋ ਪਾਣੀ ਪੀ ਲਓ।
ਅੱਛਾ ਪੁੱਤ।
ਮੈਨੂੰ ਤਾਂ ਪ੍ਰੀਤ ਦੀ ਬਾਲੀ ਯਾਦ ਆਉਂਦੀ ਸੀ, ਮਾਂ ਚੱਲ ਮਿਲ ਕੇ ਆਉਣੀ ਆ।
ਉਹੀ ਗੱਲ ਆ ਬਾਈ, ਹਾਨ ਨੂੰ ਹਾਨ ਪਿਆਰੀ ਹੁੰਦਾ ਹੈ। ਹੈਂ? ਛੋਟੀਆਂ ਦੇਖ ਲਓ ਕਿੰਨੀਆਂ ਇਕੱਠੀਆਂ ਹੁੰਦੀਆਂ, ਛੁੱਟੀਆਂ ਖੇਡਦੀਆਂ ਫਿਰਦੀਆਂ।
ਹੋਰ ਪੁੱਤ ਵਧੀਆ?
ਹੋਰ।
ਹਾਂ ਮਾਮੀ ਠੀਕ ਆ।
ਅੱਛਾ ਚੱਲ, ਪੜ੍ਹਾਈ ਵਧੀਆ ਚੱਲ ਰਹੀ ਹੈ ਪੁੱਤ ਤੇਰੀ?
ਚੱਲੀ ਜਾਂਦੀ ਆ ਪੜ੍ਹਾਈ ਤਾਂ ਵਧੀਆ।
ਪੇਪਰ ਹੋ ਗਏ?
ਹਾਂ।
ਲੈ ਰੱਖ ਲੈ ਪੁੱਤ।
ਪਹਿਲੇ ਨੰਬਰ ਤੇ ਆਈ ਆ ਨਾਲੇ ਮੈਂ।
ਹੈ ਸੱਚੀ?
ਹਾਂ।
ਵਧੀਆ ਚੱਲ।
ਤੇਰਾ ਰਿਜ਼ਲਟ ਨਹੀਂ ਆਇਆ?
ਰਿਜ਼ਲਟ ਆ ਗਿਆ।
ਅੱਛਾ।
ਹਾਂ, ਮੇਰੇ ਤਾਂ ਬੀਏ ਦੇ ਪੇਪਰ ਹੋਏ ਸੀ ਨਾ ਹੁਣ।
ਚੱਲ ਗੱਲਾਂ ਪੁੱਤ ਬਾਅਦ ਚ ਮਾਰ ਲਈ, ਜਾਂ ਚਾਹ ਦੀ ਘੁੱਟ ਬਣਾ ਲਾ।
ਚੱਲ ਕੋਈ ਨਾ।
ਚੱਲ ਕੋਈ ਨਾ ਭੈਣੇ, ਬਣਾ ਲੂਗੀ ਚਾਹ, ਕੋਈ ਨਾ, ਜਵਾਕੜੀ ਨੂੰ ਖੜ ਜਾਂਦੇ ਦੋ ਮਿੰਟ, ਕਰ ਲੈਂਦੇ ਦੋ ਗੱਲਾਂ।
ਚਾਹ ਤਾਂ ਬਈ ਹੁਣ ਪੀਂਦੀ ਆ ਸਾਰਾ ਦਿਨ ਪੀ ਕੇ ਤੁਰਿਆ।
ਹੋਰ ਦੱਸ ਬਾਈ।
ਲੈ ਜਵਾਕੜੀ ਨੂੰ ਕੀ ਆ, ਅਹ ਕੰਮ ਕਾਰ ਤਾਂ ਸਾਰੇ ਮੈਂ ਆਪੇ ਕਰਦੀ ਆ, ਇੰਨਾ ਕਿੰਨਾ ਕੁ ਕੰਮ ਕਰਾਉਣੀ ਆ।
ਹੋਰ
ਆ ਕਦੇ ਚਾਹ ਪਾਣੀ ਬਣਵਾ ਲੈਂਦੀ ਆ, ਹੋਰ ਤਾਂ ਮੈਂ ਇੰਨਾ ਕੰਮ ਨਹੀਂ ਇਹ ਤੋਂ ਕਦੇ ਕਰਾਇਆ।
ਚੱਲ ਐ ਤਾਂ ਮੈਨੂੰ ਪਤਾ ਹੀ ਐ ਵੀ ਤੂੰ ਕੰਮ ਨਹੀਂ ਕਰਾਉਂਦੀ ਇਹ ਤੋਂ।
ਬਾਕੀ ਮਾਮੀ ਆਹੀ ਟਾਈਮ ਆ, ਜਵਾਕ ਨੂੰ ਜਿਹੜੇ ਕੰਮ ਸਹੀ ਲਾ ਲਾਂਗੇ ਉਹੀ ਭਾਈ ਸਿਆਣਾ ਜਵਾਕ ਸਿੱਖ ਜਾਂਦਾ ਹੁੰਦਾ।
ਚੱਲ ਇਹ ਤਾਂ ਹੈਗਾ ਪੁੱਤ।
ਉਹ ਤਾਂ ਹੈ ਵੀਰੇ, ਫਿਰ ਪੜ੍ਹਾਈ ਵੀ ਜ਼ਰੂਰੀ ਹੈ ਨਾ।
ਓਹੋ ਬਾਈ, ਬਾਰਾਂ ਕਰ ਗਈ ਹੈ। ਹੁਣ ਅਸੀਂ ਪਤਾ ਕੀ ਸੋਚ ਰਹੇ ਆ ਵੀ ਇਹਨੂੰ ਕੋਈ ਨਾ ਕੋਈ ਕੰਮ ਸਿਖਾ ਦਈਏ ਭਾਈ, ਜਦੋਂ ਕੰਮ ਸਿੱਖ ਗਈ ਕੁੜੀ ਉਦੋਂ ਇਹਨੂੰ ਉਹੀ ਗੱਲ ਆ ਵੀ ਵਿਆਹ ਦਾਂਗੇ ਫਿਰ।
ਹੂੰ ਲੈ ਕਿਉਂ ਵੀਰੇ, ਹਲੇ ਅੱਗੇ ਨਹੀਂ ਪੜਾਉਂਦੇ
ਚੱਲ ਕੋਈ ਨਾ ਭਾਈ।
ਪੜਨ ਵਾਲਾ ਆ ਭਾਈ ਬਾਵੇ, ਕੋਈ ਜਵਾਕ ਅੱਗੇ ਵਧੀਆ ਪੜਿਆ ਲਿਖਿਆ ਮਿਲ ਜਾਂਦਾ ਹੈ।
ਹੈਗੇ। ਹਾਂ, ਕੋਈ ਨੌਕਰੀ ਮਿਲ ਜੂਗੀ।
ਲੈ ਬਾਈ, ਤੂੰ ਤਾਂ ਉਹੀ ਗੱਲਾਂ ਕਰਤੀਆਂ, ਹੁਣ ਕਿਹੜੀਆਂ ਪੜ੍ਹਾਈਆਂ 'ਚ ਕਿਹੜੀਆਂ ਨੌਕਰੀਆਂ ਰਹਿ ਗਈਆਂ ਆ? ਹੁਣ ਜਿਹੜੇ ਕਹਿ ਦਿੰਦੇ ਨੇ ਕੁੜੀਆਂ ਜਦੇ ਬੁਟੀਕ ਖੋਲ ਕੇ ਬਹਿ ਜਾਂਦੀਆਂ ਨੇ,
ਲੈ ਮੈਂ ਵੀ ਤਾਂ ਪੜ੍ਹੀ
ਨੌਕਰੀ
ਇਹਨੂੰ ਸਿਲਾਈ ਸਿਖਾਉਂਗੀ ਮੈਂ।
ਜਾਂਦੀ ਆ।
ਮਾਮਾ ਗੱਲ ਪਤਾ
ਸਲਾਈਆਂ ਸਲਾਈਆਂ ਤਾਂ ਐ ਆ ਬਾਵੇ ਸਿੱਖਣ ਦੀ ਨੇ ਭਾਈ, ਆਹੀ ਐ ਦੋ ਚਾਰ ਸਾਲ ਜੇ ਪੜ ਲੂ ਐ, ਨਹੀਂ ਉਦੋਂ ਬਾਅਦ ਆ ਕਿੱਤੇ ਦਾ ਜਦ ਮਰਜ਼ੀ ਕਰੀ ਚੱਲ, ਇਹ ਤਾਂ ਆਪਦੇ ਹੱਥ ਦੇ ਨੇ।
ਹੋਰ
ਮਾਮਾ ਜਿਵੇਂ ਮੇਰੀ ਮਾਂ ਨੇ ਕਿਹਾ ਨਾ, ਕਹਿੰਦੀ ਵਿਆਹ ਤੋਂ ਬਾਅਦ ਤਾਂ ਕੰਮ ਆ ਕੇ ਘਰ ਦੀ ਚੰਗੇ ਲੱਗਦੇ ਹੁੰਦੇ ਆ, ਕੀ ਪਤਾ ਮੂਹਰਲਾ ਕੋਈ ਬੰਦਾ ਕਿਹੋ ਜਿਹਾ ਟੱਕਰੂ ਆਪਾਂ ਨੂੰ, ਗਾਹਾਂ ਕੋਈ ਨੌਕਰੀ ਤੇ ਲੱਗਣ ਦਿਊ ਕਿ ਨਾ, ਫਿਰ ਉਹੀ ਗੱਲ ਆ, ਫਿਰ ਕੁੜੀ ਸਾਰੀ ਜ਼ਿੰਦਗੀ ਪਛਤਾਈ ਜਾਊਗੀ।
ਸਾਰੇ ਸਾਰੇ
ਕਿਉਂ ਵੀਰੇ, ਜੇ ਨੌਕਰੀ ਤੇ ਲੱਗ ਗਈ ਆਪਦੇ ਪੈਰਾਂ ਤੇ ਖੜੀ ਤਾਂ ਹੋ ਜੂਗੀ, ਫਿਰ ਚਾਹੇ ਮਿਲੇ ਚਾਹੇ ਨਾ ਮਿਲੇ, ਕਿਹੋ ਜਿਹਾ ਮਰਜ਼ੀ ਮਿਲ ਜੇ।
ਹੁਣ ਤਾਂ ਕੁੜੀਆਂ ਇੰਨੀਆਂ ਗਾਹਾਂ ਜਾ ਰਹੀਆਂ ਨੇਗੀਆਂ ਪੜ੍ਹ ਪੜ੍ਹ ਕੇ ਨੌਕਰੀਆਂ ਤੇ ਲੱਗ ਕੇ ਪੁੱਤ।
ਦੱਸ ਹਾਂ
ਲੈ ਭਾਬੀ, ਕਿੱਥੇ ਆ ਪ੍ਰਾਈਵੇਟ ਨੌਕਰੀਆਂ ਮਿਲਦੀਆਂ ਨੇ?
ਉਹ
ਹੂੰ
ਬਗਾਨੀ ਜਗ੍ਹਾ ਜਾ ਕੇ ਅਗਲਾ ਕਿੱਥੇ ਲਾਉਂਦਾ, ਅਗਲਾ ਘਰੇ ਬਿਠਾ ਲੈਂਦਾ ਵੀ ਘਰ ਦਾ ਹੀ ਕੰਮ ਕਰ।
ਉਹ ਸਾਰਿਆਂ ਦੀ ਤੁਹਾਡੇ ਵਰਗੀ ਸੋਚ ਨਹੀਂ ਹੁੰਦੀਗੀ।
ਨਹੀਂ ਨਹੀਂ,
ਹਾਂ ਹੁਣ ਟਾਈਮ
ਉਹਦਾ ਕੁੜੀ ਨੇ ਦੇਖਣਾ ਵੀ ਪੜ੍ਹਨਾ ਕੀ ਕਰਨਾ ਗਾ, ਐਵੇਂ ਤੁਸੀਂ ਬੋਝ ਪਾਈ ਜਾਂਦੇ ਹੋ, ਹੁਣ ਆ ਕੇ ਇਹਨਾਂ ਕੋਲੇ ਜਲੂਸ ਕੱਢਣ ਲੱਗ ਗਏ।
ਟਾਈਮ ਬਹੁਤ ਗਾਹਾਂ ਲੰਘ ਗਿਆ ਭੈਣੇ, ਹੁਣ ਤਾਂ ਉਹੀ ਲੱਗਦਾ ਆਪਾਂ ਨੂੰ ਘਰੇ ਬੈਠਿਆਂ ਨੂੰ ਲੱਗੀ ਜਾਂਦਾ, ਬਾਹਰ ਨਿਕਲ ਕੇ ਦੇਖ ਦੁਨੀਆ ਕਿੰਨੀ ਗਾਹਾਂ ਵਧ ਰਹੀ ਹੈ।
ਨਾ ਵੀਰੇ, ਪੜਾ ਦਿਓ ਪ੍ਰੀਤ ਨੂੰ ਤਾਂ।
ਉਹ ਤਾਂ ਮੈਨੂੰ ਪਤਾ ਹੀ ਆ, ਪਰ ਜ਼ਮਾਨਾ ਵੀ ਮਾੜਾ ਭੈਣ, ਬਾਹਰ ਭੇਜ ਨਹੀਂ ਹੁੰਦਾ ਧੀ ਪੁੱਤ ਗੱਲਾਂ।
ਹੂੰ
ਹੁਣ ਤਾਂ ਭਾਈ ਪੜ੍ਹਦੇ ਹੀ ਨੇ, ਫਿਰ ਹੁਣ ਘਰੇ ਬਿਠਾ ਕੇ ਲਾ ਲੈ, ਅੱਗੇ ਨਹੀਂ ਜਵਾਕਾਂ ਦਾ ਕੁਝ ਬਣਦਾ ਹੈ, ਹੁਣ ਸਾਰੀ
ਸਾਰਾ ਕੁਝ ਹੀ ਚੱਲੀ ਜਾਂਦਾ ਹੁਣ ਤਾਂ। ਹੋਰ
ਜ਼ਮਾਨਾ
ਪੜ੍ਹਦੇ ਨੇ ਆਪਣੇ।
ਮਾਮਾ
ਇਹਨਾਂ ਵਾਸਤੇ ਮਾੜਾ ਜ਼ਮਾਨਾ ਹੋ ਗਿਆ।
ਚੱਲ ਜਾ ਪੁੱਤ, ਚਾਹ ਦੀ ਘੁੱਟ ਬਣਾ ਲਾ।
ਜ਼ਮਾਨਾ ਮਾੜਾ।
ਹਾਂ ਹਾਂ, ਜਿਹੜੀਆਂ ਜੱਜ ਬਣੀਆਂ ਬੈਠੀਆਂ, ਪਾਇਲਟ ਬਣੀਆਂ ਬੈਠੀਆਂ, ਉਹਨਾਂ ਵਾਸਤੇ ਨਹੀਂ ਜ਼ਮਾਨਾ ਮਾੜਾ।
ਨਾਲੇ ਜਦੋਂ ਪੈਸੇ ਕਮਾਉਂਦੀਆਂ ਨੇ ਆਪਦੇ ਪੈਰਾਂ ਤੇ ਖੜੀਆਂ ਹੁੰਦੀਆਂ, ਕਿਸੇ ਮੂਹਰੇ ਹੱਥ ਨਹੀਂ ਟੱਟਦੀਆਂ ਹੁਣ ਤਾਂ ਕੁੜੀਆਂ, ਹੁਣ ਤਾਂ ਆਪਦਾ ਕਮਾਉਂਦੀਆਂ ਨੇ, ਆਪਦਾ ਖਾਂਦੀਆਂ ਨੇ।
ਆਹੋ ਹੂੰ ਨਹੀਂ ਆਪਦੇ ਘਰ ਵਾਲੇ ਮੂਹਰੇ ਹੱਥ ਅੱਡਿਆ ਕਰੂਗੀ, ਲੈ ਦੇ ਦੇ ਬਈ, ਜੇ ਨਾ ਦਿਆ ਕਰੂਗਾ ਫੇਰ।
ਲੈ ਪਰ ਇਹ ਕੰਮ ਵਰਗੀ ਮੌਜ ਨਹੀਂ ਹੁੰਦੀ।
ਨਹੀਂ ਮੌਜ ਤਾਂ ਫਿਰ ਉਹ ਵੀ ਆਪਦਾ ਹੀ ਕੰਮ ਆ, ਉਹ ਕਿਹੜਾ ਕਿਸੇ ਦਾ ਭੈ- ਭੈਣੇ।
ਜੇ ਮੈਂ ਉਹਨੂੰ ਸਿਲਾਈ ਸਿਖਾ ਦੂੰਗੀ, ਉਹ ਕੋਰਸ ਜਿਹਾ ਸਾਲ ਦਾ ਕਰਾ ਦੂੰਗੀ, ਫੇਰ ਬੇਸ਼ੱਕ ਆਪਣਾ ਜਿੰਨਾ ਹੁਣ ਪਤਾ ਵੀ ਸਮਾਈ ਕਿੰਨੀ ਹੋਈ ਪਈ ਆ ਕੱਪੜਿਆਂ ਦੀ।
ਉਹ ਤਾਂ ਗੱਲ ਤੇਰੀ ਸਿਆਣੀ ਆ, ਉਹ ਵੀ ਆਪਦੇ ਹੱਥ ਦੀ ਕਾਰ ਆ।
ਹੂੰ
ਚੱਲ
ਭੂਆ ਭੂਆ ਮੇਰੀ ਗੱਲ ਸੁਣ, ਹੁਣ ਰਿਜ਼ਲਟ ਇਹਦਾ ਬਾਰਵੀਂ ਦਾ ਆਇਆਗਾ, ਕਿੰਨੇ ਦਿਨ ਵਿਹਲੀ ਹੈਗੀ ਪ੍ਰੀਤ? ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਵਿਹਲੀ ਹੋਊਗੀ, ਉਦੋਂ ਸਿਖਾ ਦੋ, ਫਿਰ ਬਾਅਦ ਚ ਬੀਏ ਬੂ ਕਰ ਲੂ ਜਾਂ ਹੋਰ ਕੋਰਸ ਕਰ ਲੂਗੀ ਕੋਈ।
ਹਾਂ ਹੋਰ
ਬਾਈ ਗੱਲ ਪਤਾ ਕੀ ਐ, ਪਤਾ ਮਾਮਾ ਗੱਲ ਕੀ ਐ, ਪੜ੍ਹਾਈਆਂ ਨੇ ਭਈ ਗਾਹਾਂ ਲੀਆਂ ਮਹਿੰਗੀਆਂ, ਆਪਦੀ ਜਿੰਨੀ ਕੁ ਕਬੀਲਦਾਰੀ ਸੈੱਟ ਹੈ ਸਾਡੀ ਉਹਦੇ ਨਾਲ ਗੁਜ਼ਾਰਾ ਮਸਾ ਕਰਦੇ ਹਾਂ ਅਸੀਂ, ਕਿੱਥੋਂ ਭਾਈ ਅਸੀਂ ਖਰਚੇ ਚੱਕ ਲਾਂਗੇ ਪੜ੍ਹਾਈਆਂ ਦੇ, ਫਿਰ ਟਿਊਸ਼ਨ ਦੀ ਫੀਸ ਵੱਖਰੀ ਹੋ ਜੂਗੀ।
ਨਾਲੇ ਭਾਈ
ਇਹ ਤਾਂ ਬਾਰਾਂ ਪੜ੍ਹਾਤੀ, ਉਹ ਵੀ ਸਰਕਾਰੀ ਵਿਚਾਰੀ ਪੜ੍ਹ ਗਈ ਕਿਵੇਂ ਨਾ ਕਿਵੇਂ ਕਰਕੇ। ਹੁਣ ਉਹੀ ਗੱਲ ਆ ਵੀ ਅੱਡੇ ਚੱਕ ਕੇ ਫਾਹਾ ਥੋੜੀ ਲੈਣਾ ਹੈ।
ਚੱਲ ਆਏ ਆ ਬਾਵੇ, ਜੇ ਪੜ੍ਹਦੀ ਐ ਜਵਾਖੜੀ ਕੋਈ ਗੱਲ ਨਹੀਂ, ਪੁੰਨ ਦੀ ਕੰਮ ਹੁੰਦਾ ਹੈ, ਦੋ ਰੁਪਏ ਮੈਂ ਲਾ ਦੂੰਗਾ।
ਕਿਉਂ ਅਸੀਂ ਕਿਹੜਾ ਬਾਲੇ ਤਕੜੇ ਆ। ਹਾਂ
ਆਏ ਨਾਲੇ ਰਿਸ਼ਤੇ ਵਾਲਾ ਵੀ ਪਹਿਲਾਂ ਇਹ ਪੁੱਛਦਾ ਜਵਾਕ ਪੜਿਆ ਕਿੰਨਾ ਹੈ, ਹੈਂ ਕੰਮਕਾਰ ਤਾਂ ਅਗਲਾ ਬਾਅਦ ਦੀਆਂ ਗੱਲਾਂ ਨੇ ਭਾਈ, ਮੈਂ ਤੈਨੂੰ ਦੱਸਾਂ।
ਹੁਣ ਤਾਂ ਨੌਕਰੀਆਂ ਨੂਕਰੀਆਂ ਪੁੱਛਦੇ ਨੇ ਪੁੱਤ ਨਾਲੇ ਵੀ ਕੁੜੀ ਕੁਛ ਕਰਦੀ ਆ ਕਿ ਨਾ ਕਰਦੀ ਆ।
ਚੱਲ ਲਿਆ ਦੇਖਾਂ, ਕੁੜੀ ਪਤਾ ਨੀ ਚਾਹ ਦੀ ਘੁੱਟ ਬਣਾਊ ਪਤਾ
ਹਾਂ
ਜਾ
ਨਹੀਂ,
ਹਾਂ ਮਾਂ ਚੱਲ
ਦੇਖ
ਜਾਂ ਬਣਾ ਲਵਾਂ।
ਚੱਲ
ਬਣਾ ਲਿਆ ਭੈਣੇ। ਹੋਰ
ਬਸ ਸਹੀ ਆ ਬਾਈ।
ਮੈਂ ਕਰਾ ਦਿੰਨੀ ਹੈਲਪ ਪ੍ਰੀਤ ਦੀ।
ਐਂ ਆ ਭਾਈ, ਟਾਈਮ ਨਾਲ ਚੱਲਣਾ ਪੈਂਦਾ ਹੈ ਕਿ
ਹਾਂ ਤੂੰ ਜਾਇਆ ਬਾਈ ਹਨਾ,
ਹਾਂ
ਨਹੀਂ?
ਨਾਲੇ ਸਮਾਨ ਲੈ ਚੱਕ ਕੇ ਨਾਲ ਅੰਦਰ ਬਹਿ ਜਾਓ।
ਕੀ ਫਾਇਦਾ, ਕੀ ਫਾਇਦਾ ਇਹਨਾਂ ਕੋਲੇ ਬੀਨ ਵਜਾਈ ਦਾ, ਮੱਝ ਮੂਹਰੇ ਬੀਨ ਵਜਾਈ ਦਾ ਕੋਈ ਫਾਇਦਾ ਨਹੀਂਗਾ।
ਆਓ।
ਚੱਲ ਬਾਈ ਤੂੰ ਸਿਆਣਾ ਹੈਗਾ, ਹੋਰ ਕੀ ਆ ਭਾਈ।
ਹਾਂ, ਮੈਂ ਤਾਂ ਸਿਆਣਾ ਕੱਟੀ ਜਾਂਦਾ ਇਹਨਾਂ ਨਾਲ ਬਸ।
ਹੋਰ
ਭੈਣ ਤਾਂ ਚੱਲ ਜਾਈ ਜੀ ਹੈਗੀ ਐ ਹੈਗੀ ਐ ਬਾਬੇ, ਤੁਸੀਂ ਤਾਂ ਅੱਜ ਕੱਲ ਦੇ ਹੋ ਭਾਈ, ਤੁਹਾਨੂੰ ਤਾਂ ਜ਼ਮਾਨੇ ਦਾ ਪਤਾ ਹੈ, ਪੜ੍ਹੇ ਲਿਖੇ ਦਾ ਮੁੱਲ ਹੈ ਅੱਜ ਕੱਲ।
ਮਾਮਾ ਗੱਲ ਤਾਂ ਤੇਰੀ ਵੀ ਸਿਆਣੀ ਆ, ਪਰ ਤੂੰ ਜ਼ਮਾਨਾ ਵੀ ਦੇਖ ਲੈਣਾ ਮਾਹੌਲ ਕੀ ਬਣਿਆ ਪਿਆ ਇੱਥੇ। ਭਾਈ ਕੱਲੀ ਕੁੜੀ ਨੂੰ ਕਾਲਜ ਭੇਜ ਨਹੀਂ ਸਕਦੇ ਹੈਗੇ, ਜ਼ਮਾਨਾ ਮਾੜਾ ਹੈ ਬਹੁਤ ਜ਼ਿਆਦੇ।
ਜ਼ਮਾਨੇ ਦਾ ਤਾਂ ਐ ਬਾਵੇ ਭਾਈ, ਆਪਦੇ ਸਾਰੇ ਵੀ ਹੁੰਦਾ ਜਵਾਕ ਦੇ, ਹੁਣ ਆਪਣੇ ਕਿਹੜਾ ਜਵਾਕ ਬੌਲੇ ਨੇਗੇ? ਹੂੰ
ਨਾਲੇ ਜੱਸੀ ਵੀ ਪੜ੍ਹਦੀ ਆ ਪੁੱਤ, ਜੇ ਨਾ ਪੜ੍ਹਦੀ ਹੋਵੇ ਫਿਰ ਤਾਂ ਕਹੀਏ ਵੀ ਭਾਈ ਉਹ ਨਹੀਂ ਪੜ੍ਹਦੀ ਹੈਗੀ।
ਉਹੀ ਤਾਂ ਗੱਲ ਐ।
ਜੱਸੀ ਤਾਂ ਪੜਦੀ ਆ, ਇੱਥੋਂ ਵੀ ਬਥੇਰੀਆਂ ਕੁੜੀਆਂ ਜਾਂਦੀਆਂ, ਇਹਨਾਂ ਵਾਸਤੇ ਜਵਾਨਾ ਮਾੜਾਗਾ, ਕੱਲਿਆਂ ਵਾਸਤੇ ਬਸ।
ਚੱਲ ਚੱਲ ਬਾਈ, ਜੇ ਤੁਹਾਡੇ ਤੋਂ ਨਹੀਂ ਪੜ੍ਹਾਈ ਜਾਂਦੀ ਅਸੀਂ ਪੜ੍ਹਾ ਲਾਂਗੇ ਭਾਈ, ਅਸੀਂ ਲੈ ਜਾਂਦੇ ਆ ਉੱਥੇ, ਹੋਰ ਕੀ ਆ।
ਨਾ ਨਾ ਕੋਈ ਨਾ ਮਾਮੇ, ਅਸੀਂ ਤਾਂ ਕੀ ਗੱਲ ਐ, ਤਾਂ ਅਸੀਂ ਪੜ੍ਹਾ ਲਾਂਗੇ, ਐ ਤਾਂ ਕੋਈ ਗੱਲ ਨਹੀਂ ਹੈਗੀ, ਦੇਖਦੇ ਆਂ।
ਐ ਨਾਲੇ ਜੇ ਇਰਾਦਾ ਹੈ ਬਾਵੇ ਜਵਾਕ ਦਾ ਪੜਨ ਦਾ ਨਾ, ਫੇਰ ਤਾਂ ਆਪਾਂ ਨੂੰ ਪੜਾਉਣਾ ਚਾਹੀਦਾ ਹੈ। ਜੇ ਚੱਲ ਊਂ ਹੀ ਪੈਸਾ ਖਰਾਬ ਕਰਨ ਦਾ ਫਾਇਦਾ ਨਹੀਂ ਹੈਗਾ ਜੇ ਜਵਾਕ ਦਾ ਅ, ਕੰਨੀ ਕਤਰਾਉਂਦਾ ਪੜਨ ਤੋਂ ਕਿ ਨਹੀਂ।
ਉਹ ਤਾਂ ਕਹੀ ਜਾਂਦੀ ਆ ਭਾਈ ਪੜਨ ਨੂੰ, ਤੇਰੇ
ਐ ਤਾਂ ਠੀਕ ਹੈ।
ਮੈਂ ਉਹ ਹੋਰ
ਵਾਲੀ ਭੈਣ ਹੀ ਨਹੀਂ ਮੰਨਦੀ, ਮਿੱਟੀ ਨਹੀਂ ਪੈਰ ਦਿੰਦੀ ਪੈਰ ਤੇ, ਵੱਡੋ ਖਾਊ ਕਰਦੀ ਹੈਗੀ, ਜੇ ਫਿਰ ਕਹੋਗੇ ਬੋਲਦਾ ਹੈਗਾ।
ਆਇਆ ਬਈ ਉਹੀ ਗੱਲ ਹੈ, ਜਵਾਕ ਦੀ ਜ਼ਿੰਦਗੀ ਰੁਲ ਜਾਂਦੀ ਹੈ। ਹੁਣ ਆਪਾਂ ਤਾਂ ਉਹੀ ਗੱਲ ਹੈ, ਘੱਟਾ ਢੋ ਲਿਆ, ਇਹ ਤਾਂ ਅੱਗੇ ਸੌਖੇ ਹੋ ਜਾਣਾ। ਹੂੰ
ਉਹ ਤਾਂ ਐਂ ਕਹਿੰਦੀ ਆ ਬਸ ਮੇਰੇ ਵਾਂਗੂ ਰਹੇ
ਉਹੀ ਤਾਂ ਗੱਲ ਹੈ
ਬਾਕੀ।
ਪਹਿਲਾਂ ਵਾਲੀਆਂ ਗੱਲਾਂ ਤਾਂ ਹੋਰ ਤੀ ਬਾਈ, ਹੁਣ ਗੱਲਾਂ ਦਾ ਵੀ ਬਹੁਤ ਫਰਕ, ਟਾਈਮ ਦਾ ਵੀ ਫਰਕ ਪੈ ਰਿਹਾ।
ਚਲੋ ਕੋਈ ਨਹੀਂ, ਦੇਖ ਲਾਂਗੇ ਹਨਾ। ਹੋਰ
ਗਾ ਭਈ, ਪੜ੍ਹੇ ਲਿਖੇ ਦਾ ਪਰਿਵਾਰ ਵਧੀਆ ਮਿਲ ਜਾਂਦਾ, ਸਮਾਂ ਤੁਸੀਂ ਸੌਖੇ ਰਹੋਗੇ ਬਾਬੇ ਕਿ ਨਹੀਂ? ਵਧੀਆ ਪੜ੍ਹਿਆ ਲਿਖਿਆ ਪਰਿਵਾਰ ਭਈ ਅੱਗੇ ਹੋਊਗਾ। ਹੂੰ
ਨਾ ਨਾ ਠੀਕ ਆ ਗੱਲ ਮਾਮਾ, ਕੋਈ ਨਹੀਂ, ਗੱਲ ਤੁਹਾਡੀ ਵੀ ਸਿਆਣੀ ਆ, ਕੋਈ ਨਹੀਂ ਕਰਦੇ ਗੌਰ, ਕਰ ਲਾਂਗੇ ਮਾਂ ਨਾਲ ਗੱਲ, ਜਿਵੇਂ ਕਹੂਗੀ ਨਾ ਕਰ ਲਾਂਗੇ ਉਵੇਂ।
ਹੂੰ।
ਚੱਲ ਨਹੀਂ ਭਾਈ ਦੇਖ ਲਿਓ, ਫਿਰ ਅਸੀਂ ਲੈ ਜਾਂਗੇ, ਪੁੱਛ ਲਈ ਭਾਈ।
ਹੋਰ ਕੀ ਆ। ਹਾਂ ਹਾਂ ਮਾਮੀ ਕੋਈ ਨਹੀਂ।
ਹੋਰ ਪੁੱਤ।
ਹੋਰ ਹੋਰ ਇਹ ਤਾਂ ਉਹੀ ਗੱਲ ਆ ਵੀ ਰਾਏ ਮਸ਼ਵਰਾ ਕਰਨਾ ਪਊਗਾ ਪਰਿਵਾਰ ਨਾਲ।
ਹਾਂ ਬਈ ਚੰਗੀ ਗੱਲ ਹੈ, ਦੇਖ ਪੜ੍ਹਾ ਦੋਗੇ ਅੱਗੇ ਸੌਖਾ ਰਹਿਣਾ ਗਾ, ਜਵਾਕ ਸੌਖਾ ਨਾਲੇ ਭਾਈ ਤੁਸੀਂ ਸੌਖੇ।
ਹੂੰ।
ਵਧੀਆ ਕਰਿਆ ਪੁੱਤ ਤੂੰ ਆ ਗਈ, ਚੱਲ ਚਾਰ ਦਿਨ ਰਹਿ ਜਾਏਂਗੀ।
ਹਾਂ ਭੂਆ, ਤੁਸੀਂ ਤਾਂ ਨਹੀਂ ਪ੍ਰੀਤ ਨੂੰ ਭੇਜਿਆ, ਹਾਰ ਕੇ ਫਿਰ ਮੈਨੂੰ ਹੀ ਆਉਣਾ ਪਿਆ। ਮੈਂ ਕਿਹਾ ਚੱਲ ਮੈਂ ਜਾ ਆਨੇ, ਚਾਰ ਦਿਨ ਲਾ ਆਉਂਦੀ ਹਾਂ ਪ੍ਰੀਤ ਕੋਲ।
ਪੁੱਤ ਤੈਨੂੰ ਪਤਾ ਹੀ ਆ, ਪ੍ਰੀਤ ਨੂੰ ਭੇਜ ਕੇ ਫਿਰ ਮੇਰਾ ਜੀ ਨਹੀਂ ਲੱਗਦਾ ਹੈਗਾ, ਤਾਂ ਨਹੀਂ ਮੈਂ ਭੇਜੀ ਹੈਗੀ।
ਜੀ ਨੂੰ ਕੀ ਸੀ ਭੂਆ, ਚਾਰ ਦਿਨ ਉਹ ਲਾ ਜਾਂਦੀ ਵਿਚਾਰੀ, ਕਿੰਨਾ ਟਾਈਮ ਹੋ ਗਿਆ ਸਾਨੂੰ ਮਿਲਿਆ ਨੂੰ।
ਚੱਲ ਕੋਈ ਗੱਲ ਨਹੀਂ, ਇੱਕੋ ਗੱਲ ਆ, ਤੂੰ ਆ ਗਈ, ਜੇ ਉਹ ਨਹੀਂ ਗਈ ਹੈਗੀ, ਹੁਣ ਤੂੰ ਰਹਿ ਜੀ, ਚਾਰ ਦੀ ਬਜਾਏ ਚਾਹੇ ਦਸ ਦਿਨ ਰਹਿ ਕੇ ਜਾਈ ਮੇਰੇ ਕੋਲ।
ਨਾ ਨਾ ਭੂਆ, ਦਸ ਦਿਨ ਤਾਂ ਕਿੱਥੇ ਲੱਗਦੇ ਨੇ।
ਹੈ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਉਹ ਤਾਂ ਤੇਰੀ ਮਰਜ਼ੀ ਹੈ, ਦੇਖ ਕਰੇਂਗੀ ਤਾਂ ਮੈਨੂੰ ਪਤਾ ਤੂੰ ਆਪਦੀ ਮਰਜ਼ੀ ਹੈ, ਸਾਡੀ ਤਾਂ ਤੂੰ ਮੰਨਦੀ ਨਹੀਂ ਕੋਈ ਗੱਲ। ਵੀ ਜੇ ਮੈਂ ਪ੍ਰੀਤ ਨੂੰ ਨਾਲ ਲੈ ਜਾਂਦੀ, ਅਸੀਂ ਉੱਥੇ ਪੜ੍ਹਾ ਲੈਂਦੇ। ਮੈਂ ਤਾਂ ਬਾਈ ਤੇ ਬਾਵੇ ਕੋਲ ਵੀ ਗੱਲ ਕਰੀ ਸੀਗੀ।
ਲੈ ਭਾਬੀ, ਤੂੰ ਉਹੀ ਗੱਲਾਂ ਫੇਰ ਕਰੀ ਜਾਨੀ ਆ, ਤੈਨੂੰ ਪਤਾ ਤਾਂ ਹੈ ਮੈਂ ਉਹਨੂੰ ਤੋਰ ਕੇ ਮੇਰਾ ਜੀ ਨਹੀਂ ਲੱਗਦਾ, ਆ ਮੁੰਡਾ ਵੀ ਤੈਨੂੰ ਪਤਾ ਪੜਨ ਲੰਘ ਜਾਂਦਾ, ਕੱਲੀ ਨੂੰ ਮੈਨੂੰ ਔਖਾ ਹੋ ਜਾਂਦਾ, ਤਾਂ ਹੀ ਤਾਂ ਮੈਂ ਕਿਹਾ ਹੈ ਵੀ ਚੱਲ ਵਧੀਆ ਜੱਸੀ ਆ ਗਈ, ਪੂਰੀ ਰਹਿ ਲੈਣਗੀਆਂ ਇਕੱਠੀਆਂ ਜਿਹੜਾ ਦਸ ਦਿਨ ਰਹਿਣਾ ਹੈ।
ਨਹੀਂ।
ਉਰੇ ਤਾਂ ਰਹਿ ਲੈਣਗੀਆਂ ਭਾਈ, ਸਾਡੇ ਕੋਲੇ ਵੀ ਰਹਿ ਜੂ ਦੱਸ ਦੇਣਾ। ਹੂੰ ਸਾਡਾ ਕਿਹੜਾ ਉਹਨੂੰ ਆਉਂਦਾ ਨਹੀਂ ਜਾਂ ਸਾਨੂੰ ਨਹੀਂ ਉਹਦਾ ਆਉਂਦਾ।
ਲੈ ਬਾਈ, ਤੂੰ ਤਾਂ ਉਹ ਜਿਹੀਆਂ ਗੱਲਾਂ ਕਰੀ ਜਾਂਦਾ ਵੀ ਜਿਵੇਂ ਮੈਂ ਉਹਦੀ ਕੁਛ ਲੱਗਦੀ ਓ ਨਹੀਂ ਹੁੰਦੀ।
ਲੱਗਣ ਨੂੰ ਤਾਂ ਹੁਣ ਅਸੀਂ ਵੀ ਤਾਂ ਲੱਗਦੇ ਹੀ ਆ, ਅਸੀਂ ਕਿਹੜਾ ਲੱਗਦੇ ਨਹੀਂ? ਤੂੰ ਤਾਂ ਹੁਣ ਜਮੀ ਤੋੜਤੀ ਸਾਡੇ ਨਾਲ ਉਹ।
ਲੈ ਤੋੜਨ ਨੂੰ ਕੀ ਐ ਹੁਣ ਮੈਂ ਦੱਸ, ਜੇ ਮੈਂ ਉਹਨੂੰ ਕਿਤੇ ਤੋਰਦੀ ਵੀ ਆ, ਹੁਣ ਮੈਂ ਘਰੇ ਵੀ ਕੰਮ ਕਰ ਸਿਖਾਉਣਾ, ਹੁਣ ਪੇਪਰ ਹੋ ਕੇ ਹਟੇ ਨੇ, ਮੈਂ ਕਹਿੰਦੀ ਹਾਂ ਨਾਲੇ ਘਰ ਦਾ ਕੰਮ ਸਿੱਖ ਲੂੰ, ਨਾਲੇ ਉਹ ਸਿਲਾਈ ਜੀ ਚਲਾ ਦੂੰ। ਜੇ ਮੈਂ ਤੁਹਾਡੇ ਕੋਲ ਤੋਰਤੀ ਉਹੀ ਫਿਰ ਉਹਨਾਂ ਨੇ ਨਾਂ ਨਹੀਂ ਲਿਖਣਾ ਹੈਗਾ, ਉਹ ਸਰਕਾਰੀ ਸੈਂਟਰ ਆਇਆ ਨਾ।
ਨਹੀਂ ਭੂਆ,
ਨਾ ਫਿਰ
ਉਹੀ
ਮੈਂ ਮੇਰੀ ਗੱਲ ਸੁਣ, ਅਸੀਂ ਤਾਂ ਪੜਾਉਣ ਬਾਰੇ ਕਹਿੰਦੇ ਆ, ਜੋ ਸੋਥੋਂ ਨਹੀਂ ਪੜਾਈ ਜਾਂਦੀ ਹੈਗੀ ਅਸੀਂ ਉੱਥੇ ਪੜਾ ਦਾਂਗੇ ਪ੍ਰੀਤ ਨੂੰ, ਕਾਹਨੂੰ ਦੀ ਜ਼ਿੰਦਗੀ ਖਰਾਬ ਕਰਨੀ ਹੈ ਭੂਆ।
ਲੈ ਜਦ ਮੈਂ ਬਾਰਾਂ ਕਰਾਤੀਆਂ ਭਾਈ, ਮੈਂ ਗਾਹਾਂ ਵੀ ਤਾਂ ਪੜ੍ਹਾ ਸਕਦੀ ਸੀ। ਮੈਨੂੰ ਪਤਾ ਹੈ ਪੁੱਤ ਜਵਾਨਾ ਮਾੜਾ ਏ, ਲੋਕਾਂ ਦੀਆਂ ਗੱਲਾਂ ਨਹੀਂ ਸੁਣ ਹੁੰਦੀਆਂ ਹੈਗੀਆਂ। ਉਹ
ਜ਼ਮਾਨੇ ਨੂੰ ਤੈਨੂੰ ਉਹ ਤੇ ਯਕੀਨ ਨਹੀਂ ਹੈਗਾ ਭੈਣੇ, ਮੈਨੂੰ ਐਂ ਦੱਸ ਕੁੜੀ ਤੇ।
ਯਕੀਨ ਤਾਂ ਹੈਗਾ, ਪਰ ਉਹੀ ਗੱਲ ਆ, ਜਵਾਨੇ ਦੇ ਨਾਲ ਚੱਲਣਾ ਪੈਂਦਾ। ਹੁਣ ਘਰੋਂ ਕੱਲੀ ਜਾਊਗੀ, ਜਵਾਨ ਹੋਈ ਹੋਈ ਆ, ਕੱਲ ਨੂੰ ਬਾਹਰ ਕੋਈ ਗੱਲਬਾਤ ਹੋ ਗਈ, ਮੇਰਾ ਤਾਂ ਮੂੰਹ ਕਾਲਾ ਹੋ ਜਾਊਗਾ।
ਲੈ ਕੀ ਗੱਲਬਾਤ ਹੋਊਗੀ ਭੂਆ?
ਐਦੂ ਪਹਿਲਾਂ ਭਾਈ ਪਹਿਲਾਂ ਕਿੰਨੀਆਂ ਕੁ ਗੱਲਾਂ ਕਰਾਤੀਆਂ ਇਹਨੇ ਹੈ, ਕਿਹਦਾ ਜਵਾਕ ਘਰੇ ਬੈਠਾ ਅੱਜ ਕੱਲ ਦੇ ਟਾਈਮ 'ਚ, ਮੈਨੂੰ ਐਂ ਦੱਸ।
ਨਾਲੇ
ਬਸ
ਨਾਲੇ ਧੀ ਤਾਂ ਮੇਰੀ ਐ, ਜੰਮੀ ਤਾਂ ਮੈਂ ਹੀ ਆ, ਮੈਨੂੰ ਪਤਾ ਮੇਰੀ ਧੀ ਦਾ।
ਜੇ ਤਾਂ ਜੰਮੀ ਆ, ਪਾਲੀ ਤਾਂ ਮੈਂ ਹੀ ਆ, ਐਡੀ ਜਵਾਨ ਕੋਠੇ ਜਿੱਦੀ ਮੈਂ ਹੀ ਕਰੀ ਆ, ਮੈਨੂੰ ਪਤਾ ਉਹਦੇ ਸੁਭਾਅ ਦਾ ਕਿਵੇਂ ਦਾ ਏ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਇੰਨਾ ਕਿੰਨਾ ਕੁ ਪੜ੍ਹ ਕੇ ਨਿਆਣਾ, ਅੱਜ ਕੱਲ ਨਾ ਤਾਂ ਕੋਈ ਨੌਕਰੀ ਆ, ਘਰ ਦੇ ਕੰਮ ਸਿੱਖ ਲਵੇ ਧੀ ਪੁੱਤ ਉਹੀ ਚੰਗਾ ਏ।
ਫਿਰ ਇਹ ਵੀ ਕਾਹਨੂੰ ਪੜਾਉਣੇ ਦੀ ਭਾਈ ਦਸ ਬਾਰਾਂ ਸ਼ੁਰੂ ਦੀ ਘਰ ਦੇ ਦੀ ਲਾ ਕੇ ਰੱਖਦੇ, ਇਹ ਵੀ ਪੈਸਾ ਖਰਾਬ ਹੀ ਕਰਿਆ ਹੈ। ਹੁਣ ਦਸ ਬਾਰਾਂ ਦਾ ਇੱਕ ਅਨਪੜ੍ਹਾਂ ਵਰਗੀ ਹੈ।
ਆਹੋ
ਲੈ ਬਾਈ ਤੂੰ ਤਾਂ ਲੜਨੇ ਵਾਲੀਆਂ ਗੱਲਾਂ ਕਰਨ ਲੱਗ ਗਿਆ।
ਮੈਂ ਨਹੀਂ ਕਰਦਾ, ਤੂੰ ਭਾਈ ਗੱਲ ਇਹੀ ਜੀ ਕਰਦੀ ਆ ਹੈ।
ਅੱਜ ਕੱਲ ਜ਼ਮਾਨਾ ਕਿੱਥੇ ਤੋਂ ਕਿੱਥੇ ਜਾ ਰਿਹਾ, ਤੂੰ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੀ ਰਹਿਣੀ ਹੈਗੀ।
ਅੱਛਾ ਪੜਨ 'ਚ ਕਮੀ ਨਹੀਂ, ਪਹਿਲੇ ਦੂਜੇ ਨੰਬਰ ਤੇ ਉਹ ਆਉਂਦੀ ਰਹੀ ਹੈ, ਫੇਰ ਕਹਦੇ ਵੀ ਜਵਾਕ ਨੂੰ
ਹੁਣ ਜੱਸੀ ਕੀ ਪੜ੍ਹਦੀ ਨਹੀਂ ਹੈਗੀ? ਜੱਸੀ ਕੀ ਹੁਣ ਕੋਈ ਕਾਲਾ ਮੂੰਹ ਕਰਾਉਣ ਲੱਗ ਰਹੀ ਹੈ ਸਾਡਾ?
ਤੂੰ ਤਾਂ ਬਸ ਉਹੀ ਆ, ਤੁਸੀਂ ਮਿਲਣ ਨਹੀਂ ਆਏ, ਤੁਸੀਂ ਤਾਂ ਮੇਰੇ ਨਾਲ ਲੜਨ ਆਏ ਹੋ।
ਮਿਲਣੇ ਆਏ ਆ ਭੂਆ ਤੈਨੂੰ, ਪਰ ਸਮਝਾਉਂਦੇ ਆ।
ਆਏ ਤਾਂ ਮੇਰੀ ਸੁੱਖ ਸਾਂਦ ਤਾਂ ਕੀ ਪੁੱਛਣੀ ਆ ਵੀ ਭਾਈ ਤੂੰ ਠੀਕ ਰਹਿਨੀ ਆ? ਤੁਸੀਂ ਤਾਂ ਆਉਂਦੇ ਹੀ ਉਹੀ ਗੱਲਾਂ ਛੇੜ ਲਿਆ, ਕੁੜੀ ਨੂੰ ਪੜ੍ਹਨ ਲਾ ਦੇ, ਕੁੜੀ ਨੂੰ ਪੜ੍ਹਨ ਲਾ ਦੇ। ਮੈਨੂੰ ਸਭ ਪਤਾ ਹੈ ਵੀ ਕੁੜੀ ਨੇ ਕਰੀ ਹੋਣੀ ਆ ਗੁਰਬਤ ਤੇਰੇ ਨਾਲ ਕੋਈ, ਵੀ ਮੈਨੂੰ ਪੜ੍ਹਨ ਲਾ ਦੋ, ਜਾਂ
ਲੈ ਭੂਆ ਤਾਂ
ਸਾਡੇ ਨਾਲ
ਜੱਸੀ ਨਾ ਕਰੀ ਹੋਣੀ ਆ।
ਉਹ ਤਾਂ ਫੋਨ ਵੀ ਨੀ ਲਾਉਂਦੀ ਹੈਗੀ ਵਿਚਾਰੀ, ਉਹਦੇ ਕੋਲ ਕੀ ਫੋਨ ਹੈ?
ਸਾਡੇ ਨਾਲ ਤਾਂ ਵਿਚਾਰੀ ਕਦੇ ਗੱਲੇ ਨਹੀਂ ਕਰਦੀ ਹੈਗੀ।
ਆਹੋ
ਫਿਰ ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਉਹਦਾ ਮਾੜਾ ਸੋਚਦੀ ਆ।
ਤੂੰ ਤਾਂ ਉਹਨੂੰ ਕੋਈ ਫੋਨ ਵੀ ਨਹੀਂ ਲੈ ਕੇ ਦਿੰਦੀ ਵੀ ਸਾਡੇ ਨਾਲ ਗੱਲਾਂ ਕਰਦੀ ਹੋਵੇ ਚੋਰੀਆਂ। ਫੋਨ ਤਾਂ ਸਾਰਾ ਦਿਨ ਬਾਵੇ ਕੋਲੇ ਰਹਿੰਦਾ ਆ, ਕਿਹੜੇ ਵੇਲੇ ਉਹਨੇ ਸਾਡੇ ਕੋਲ ਗੱਲਾਂ ਕਰ ਲਈਆਂ।
ਕੁੜੀਆਂ, ਮੇਰੀ ਗੱਲ ਸੁਣ, ਕੁੜੀਆਂ ਕੋਲ ਫੋਨ ਚੰਗੇ ਨਹੀਂ ਹੁੰਦੇ ਹੈਗੇ, ਨਹੀਂ ਮੈਂ ਤਾਂ ਕੱਦੀ ਲੈ ਕੇ ਦੇ ਦਿੰਦੀ।
ਲੈ ਮੇਰੇ ਕੋਲ ਨਹੀਂ ਹੈਗਾ ਭੂਆ, ਕਿ ਮੇਰੇ ਕੋਲ ਨਹੀਂ ਹੈਗਾ ਭੂਆ ਫੋਨ?
ਤੇਰੇ ਕੋਲ ਤਾਂ ਭਾਈ ਸਾਰਾ ਕੁਛ ਹੈ, ਤੈਨੂੰ ਤਾਂ ਪੜਾਉਂਦੇ ਵੀ ਨੇ ਤੇਰੇ ਮਾਪੇ, ਉੱਥੇ ਦਾ ਮਾਹੌਲ ਹੋਰ ਹੋਣਾ, ਸਾਨੂੰ ਪਤਾ ਇੱਥੇ ਪਿੰਡ ਦੇ ਵਿੱਚ ਕਿੰਨੇ ਕਾਂਡ ਹੋ ਗਏ। ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਕੁੜੀ ਨੂੰ ਬਾਹਰ ਨਹੀਂ ਨਿਕਲਣ ਦਿੰਦੀ ਗੇਟ ਤੋਂ।
ਲੈ ਫਿਰ ਭੂਆ ਉਹ ਤਾਂ ਤੇਰੀ ਗਲਤ ਸੋਚ ਹੈ ਨਾ, ਤਾਂ ਨਹੀਂ ਬਾਹਰ ਨਿਕਲ ਦਿੰਦੀ ਹੈਗੀ, ਪਿੰਡ ਤਾਂ ਸਾਡਾ ਵੀ ਹੈਗਾ।
ਫਿਰ ਤੂੰ ਸਾਡੇ
ਤੈਨੂੰ ਉੱਥੇ ਕੋਈ ਰੋਕ ਟੋਕ ਕਰਨ ਵਾਲਾ ਹੈ ਨਹੀਂ ਪੁੱਤ, ਸਿਆਣੀ ਬਣ।
ਫਿਰ ਸਾਡੇ ਕੋਲੇ ਤੋਰ ਦੇ ਭਾਈ, ਨਾ ਤੇਰਾ ਮੂੰਹ ਕਾਲਾ ਹੋਣਾ ਦੇਖਾ ਜੇ ਕੁਛ ਕਰੂ ਸਾਡੇ।
ਲੈ ਭਾਈ ਤੂੰ ਉਹੀ ਗੱਲਾਂ ਕਰੀ ਜਾਣਾ ਕਿ ਮੈਂ ਤੋਰ ਦਵਾਂ, ਹੁਣ ਮੈਂ ਪਾਲ ਪੋਸ ਕੇ ਐਡੀ ਕਰਤੀ ਜਾਂ ਕੰਮ ਕਰਨ ਜੋਗੀ ਹੋਈ ਮੈਂ ਤੇਰੇ ਨਾਲ ਤੋਰਦਾ। ਤੈਨੂੰ ਪਤਾ ਹੀ ਆ ਮੇਰੇ ਪੁੱਤ ਦਾ ਸੁਭਾਅ ਕਿਵੇਂ ਦਾ ਏ, ਜੇ ਮੈਂ ਉਹਨੂੰ ਆਪਣੀ ਮਰਜ਼ੀ ਨਾਲ ਬਾਹਰ ਭੇਜੂ ਉਹ ਤਾਂ ਮੇਰੇ ਨਾਲ ਲੜ ਕੇ ਬਹਿ ਜਾਊਗਾ।
ਕੋਈ ਨਹੀਂ, ਉਹ ਤਾਂ ਮੇਰੇ ਲਵੇ ਕਹਿੰਦਾ ਸੀ ਕੋਈ ਨਾ ਫੁੱਫੜਾ ਕਹਿੰਦਾ ਆਹ ਮਾਮਾ ਕਹਿੰਦਾ ਕਰਦੇ ਆ ਆਪਾਂ ਵਿਚਾਰ ਵਟਾਂਦਰਾ।
ਲੈ ਹੁਣ ਕਹੂਗਾ ਹੀ ਨਿਆਣਾ ਤੇਰੇ ਸਾਹਮਣੇ ਥੋੜੀ ਬੋਲੂਗਾ, ਮੈਨੂੰ ਤਾਂ ਕਹਿੰਦਾ ਉਹ।
ਹੋਰ ਮੁੰਡੇ ਨੇ ਤਾਂ ਸਾਨੂੰ ਕਿਹਾ ਹੈਗਾ ਨਾ, ਬਾਈ ਵੀ ਰਾਜੀ ਆ, ਬਾਬਾ ਵੀ ਰਾਜੀ ਆ, ਕੱਲੀ ਤੂੰ ਹੀ ਨਹੀਂ ਰਾਜੀ ਭੈਣੇ ਮੁੰਡੇ ਤੇ।
ਲੈ, ਤੁਸੀਂ ਤਾਂ ਬਸ ਉਹੀ ਗੱਲਾਂ ਲੈ ਕੇ ਬੈਠ ਗਏ। ਚੱਲ ਦੇਖ ਲੂੰਗੀ, ਜਿਵੇਂ ਮੇਰਾ ਜੀ ਕਰਿਆ ਮੈਂ ਕਰ ਲੂੰਗੀ।
ਭੂਆ।
ਹੁਣ ਤੁਸੀਂ ਮਿਲਣ ਆਇਓ, ਘੜੀ ਹੱਸ ਹੁੱਸ ਕੇ ਗੱਲਬਾਤ ਕਰ ਲਓ।
ਜੀ ਦੀ ਗੱਲ ਨਹੀਂ ਹੈਗੀ ਭੂਆ, ਫਸਟ ਆਉਂਦੀ ਹੈਗੀ, ਕਿੰਨੀ ਹੁਸ਼ਿਆਰ ਹੈ ਪੜ੍ਹਾਈ 'ਚ, ਅੱਗੇ ਪੜ੍ਹਾ ਦੇ, ਦੱਸ ਤੇਰਾ ਕੀ ਹਰਜ ਲੱਗਦਾ ਹੈ?
ਚੱਲ ਦੇਖ ਲੂੰ, ਮੈਂ ਤੁਹਾਨੂੰ ਕਿਹਾ ਵੀ ਦੇਖ ਲੂੰਗੀ, ਸੋਚ ਸਮਝ ਕੇ ਮੁੰਡੇ ਨਾਲ ਗੱਲ ਕਰ ਲੂੰਗੀ, ਫਿਰ ਦੇਖ ਲੂੰਗੀ।
ਦੇਖਣ ਵਾਲੀ ਤਾਂ
ਅਜੇ ਕਿਹੜਾ ਹੁਣੇ ਆ ਦੋ ਮਹੀਨੇ ਨੂੰ ਕਲਾਸਾਂ ਸ਼ੁਰੂ ਹੋਣੀਆਂ ਨੇ ਤਿੰਨ ਨੂੰ।
ਜੇ ਹੁਣ ਪਹਿਲਾਂ ਹੀ ਦਾਖਲਾ ਭਰਾਂਗੇ ਫੇਰ ਇਹ ਲਾ- ਬਿਠਾਉਣਗੇ ਉਹ ਵੀ ਕਲਾਸਾਂ 'ਚ।
ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਭਾਈ ਮੈਂ ਪੜਦੇ ਨਾਲ ਆਪਣੇ ਮੁੰਡੇ ਨੂੰ ਸਮਝਾਉਂਗੀ, ਜੇ ਉਹ ਮੰਨ ਗਿਆ ਕਹਿ ਦਿਆ ਕਰੂਗਾ ਵੀ ਮੈਂ ਨਾਲ ਲੈ ਜੂ ਤਾਂ ਮੈਂ ਕਰਵਾ ਦੂੰਗੀ, ਨਹੀਂ ਮੈਂ ਦੇਖ ਲੂੰ ਭਾਈ ਹੋਰ ਕੰਮ ਧੰਦੇ ਸਿਖਾ
ਚੱਲ ਕੋਈ ਨਾ, ਕੋਈ ਨਾ
ਚਲ ਐਂ
ਦੂੰਗੀ।
ਮੰਮੀ, ਗੱਲ ਸੁਣ ਮੇਰੀ।
ਕਰ ਐਂ ਕਰ ਲਾਂਗੇ, ਜਿੰਨੇ ਦਿਨ ਹੈਗੀ ਉਹਰੇ ਜੱਸੀ ਠੀਕ ਆ, ਜੇ ਹੁਣ ਤੁਹਾਡੀ ਸਲਾਹ ਬਣ ਗਈ ਤਾਂ ਜੱਸੀ ਦੇ ਨਾਲ ਹੀ ਲੈ ਜਾਂਗੇ ਭਈ ਅਸੀਂ, ਨਹੀਂ ਆਪ ਛੱਡ ਆਇਓ।
ਲੈ ਉਹੀ ਗੱਲਾਂ ਕਰਨ ਲੱਗੀ, ਤੂੰ ਤਾਂ ਇਹ ਕਹਿਣੀ ਆ ਵੀ ਮੈਂ ਕੁੜੀ ਨੂੰ ਘਰੇ ਲੈ ਜਾਵਾਂ, ਐ ਕਿਵੇਂ ਮੈਂ ਭੇਜਦਾ ਕੁੜੀ ਨੂੰ ਹੁਣ ਤੇਰੇ ਕੋਲ?
ਚੱਲ ਨਾ ਭੇਜੀ ਭੂਆ, ਨਹੀਂ ਲੈ ਕੇ ਜਾਂਦੇ ਹੈਗੇ ਅਸੀਂ।
ਬਸ ਉਹੀ ਮੈਂ ਤਾਂ ਬਗਾਨੀ ਸਮਝ ਲਿਆ ਤੁਸੀਂ।
ਬਗਾਨੀ ਨਹੀਂ ਭਾਈ, ਦੇਖ ਜਾਂ ਤਾਂ ਤੂੰ ਜਵਾਕ ਨੂੰ ਉਹਨੂੰ ਪੜਨ ਲਾ ਦੇ, ਨਹੀਂ ਭਾਈ ਲਿਆਣੀ ਤਾਂ ਪਊਗੀ।
ਬਗਾਨੀ ਵਾਲੀ ਗੱਲ ਨਹੀਂ,
ਦੇਖ ਮੈਂ ਤਾਂ ਆਪਦੀ ਧੀ ਦੀ ਜ਼ਿੰਦਗੀ ਰੁਲਦੀ ਦੇਖ ਨਹੀਂ ਸਕਦਾ, ਮੈਂ ਤੈਨੂੰ ਦੱਸਾਂ ਸਿੱਧੀ ਜੀ ਗੱਲ।
ਨਾ ਬਾਈ ਕੀ ਜ਼ਿੰਦਗੀ ਰੋਲਤੀ, ਚੰਗਾ ਖਾਂਦੀ ਆ, ਚੰਗਾ ਪਹਿਨਦੀ ਆ, ਮੈਂ ਆਪਣੇ ਪੁੱਤ ਦੇ ਬਰਾਬਰ ਉਹਨੂੰ ਖਾਣ ਪੀਣ ਨੂੰ ਦਿੰਨੀ ਆ, ਕਦੇ ਫਰਕ ਨਹੀਂ ਰੱਖਿਆ।
ਹੁਣ ਤਾਂ
ਤੂੰ ਤਾਂ ਉਹੀ ਮੇਰੀ ਲਾ ਕੇ ਸਿੱਟਤੀ ਵੀ ਤੂੰ ਕਰਦੀ ਨਹੀਂ ਹੈਗੀ ਉਹਦੇ।
ਉਹ ਮੈਂ ਤੇਰੀ ਗੱਲ ਨਹੀਂ ਕਰਦਾ, ਮੈਂ ਗਾਹਾਂ ਦੀ ਕਰਦਾ। ਜਾਂ ਜਿੱਥੇ ਵਿਆਹ ਕੇ ਤੋਰੇਗੀ ਰਿਸ਼ਤਾ ਤਾਂ ਉਹੀ ਜੀ ਮਿਲੂਗਾ। ਪਹਿਲਾਂ ਆ ਟੋਕਰੇ ਤੂੰ ਚੱਕਦੀ ਰਹੀ ਗੋਹੇ ਦੇ ਬੱਠਲ, ਸਿਰ ਗੰਜਾ ਤੇਰਾ ਹੋ ਗਿਆ, ਹੁਣ ਗਾਹਾਂ ਉਹਦਾ ਕਰਾ ਦੀ।
ਘਰ ਬਾਰ ਤਾਂ ਚੰਗਾ ਹੀ ਲੱਭੂੰਗੀ ਮੈਂ।
ਚੰਗਾ ਜੇ ਜਵਾਕ ਆਪਦੇ ਵਰਗਾ ਮਿਲੂਗਾ, ਐ ਚੰਗਾ ਕਿਵੇਂ ਮਿਲ ਜੂ ਤੈਨੂੰ? ਜਿਹੋ ਜਿਹਾ ਜਵਾਕ ਆ ਉਹ ਜਿਹਾ ਗਾਹਾਂ ਮਿਲੂਗਾ।
ਸਹੀ ਗੱਲ ਹੈ ਭੂਆ। ਹਾਂ, ਜੇ ਹਾਂ ਬਈ ਪੜੂਗੀ ਉਹ ਜਿਹਾ ਮਿਲੂਗਾ ਗਾਹਾਂ। ਹੁਣ ਜੇ ਘਰੇ ਕੰਮ ਕਰੂਗੀ, ਘਰੇ ਕੰਮ ਕਰਨ ਵਾਲੀ ਮਿਲੂਗਾ ਫਿਰ ਉਹਨੂੰ।
ਹਾਂ, ਐ ਹੁਣ ਤਹਿਸੀਲਦਾਰ ਕੋਈ ਨਹੀਂ ਮਿਲਦਾ ਘਰੇ ਬੈਠੀ ਨੂੰ।
ਹਾਂ
ਚੱਲ ਬਾਈ ਹੁਣ ਤੁਸੀਂ ਰੌਲਾ ਨਾ ਪਾਓ, ਮੇਰੀ ਦਰਾਣੀ ਜਠਾਣੀ ਹੁਣ ਗੁਆਂਢ ਕੀ ਕਹੂਗਾ ਵੀ ਇਹਦਾ ਭਾਈ ਇਹਨਾਂ ਪਤਾ ਨਹੀਂ ਲੜਨੇ ਆ ਗਿਆ ਕੁੜੀ ਪਿੱਛੇ।
ਅਸੀਂ ਭੈਣੇ ਰੌਲਾ ਨਹੀਂ ਪਾਉਂਦੇ, ਅਸੀਂ ਤਾਂ ਤੈਨੂੰ ਪਿਆਰ ਨਾਲ ਸਮਝਾਉਣ ਆਏ ਆਂਗੇ।
ਚੱਲ ਮੈਂ ਕਹਿ ਤਾਂ ਦਿੱਤਾ ਵੀ ਭਾਈ ਕੋਈ ਗੱਲ ਨਹੀਂ, ਮੁੰਡੇ ਨਾਲ ਸਾਹ ਕਰਕੇ ਮਾੜਾ ਮੋਟਾ ਦੇਖ ਲੂੰਗੀ, ਜੇ ਮੰਨ ਗਿਆ ਲਾ ਦੂੰਗੀ ਪੜਨ ਗਾਹਾਂ।
ਚਲੋ ਤੇਰੀ ਮਰਜ਼ੀ ਆ ਭਾਈ, ਬਾਈ ਵੀ ਰਾਜੀ ਆ, ਮੁੰਡਾ ਵੀ ਰਾਜੀ ਆ, ਬਸ ਤੈਨੂੰ ਇਹੋ ਹੋਇਆ ਪਿਆ ਕੱਲੀ ਨੂੰ।
ਤੁਹਾਨੂੰ ਤੈਨੂੰ ਲੱਗਦਾ ਜਿਹੜਾ ਕੱਟਦਾ ਹੁੰਦਾ ਘਰ 'ਚ ਉਹਨੂੰ ਪਤਾ ਹੁੰਦਾ।
ਚੱਲ ਕੋਈ ਨਾ ਮੰਮੀ, ਹੁਣ ਤਾਂ ਇਹਨਾਂ ਦੀ ਹੈਗੀ, ਇਹੀ ਸੋਚਣਗੇ, ਠੀਕ ਹੈ, ਬਾਹਲਾ ਨਾ ਬੋਲੋ।
ਚੱਲ ਅਸੀਂ ਤਾਂ ਕਾਹਨੂੰ ਬੋਲਦੇ ਆ ਪੁੱਤ।
ਹੋਰ ਹੁਣ ਭੂਆ ਤੈਅ ਕਰੂਗੀ ਬਈ ਅੱਗੇ ਪੜਾਉਣੀ ਹੈ ਜਾਂ ਨਹੀਂ ਪੜਾਉਣੀ ਹੈਗੀ, ਆਪਾਂ ਕੌਣ ਹੁੰਨੇ ਆਂਗੇ।
ਚੱਲ ਐਂ ਤੇ ਪੁੱਤ ਜ਼ਿੰਦਗੀ ਬਣ ਜਾਂਦੀ, ਹੁਣ ਤੂੰ ਵੀ ਤਾਂ ਪੜ੍ਹੀ ਜਾਂਦੀ ਆ, ਮੈਂ ਤਾਂ ਐਂ ਕਹਿੰਦੀ ਆ, ਮੈਨੂੰ ਤਾਂ ਇਹ ਸੋਚ ਖਾਈ ਜਾਂਦੀ ਆ।
ਜ਼ਿੰਦਗੀ ਤਾਂ ਬਣ ਜਾਂਦੀ ਹੈ ਉਹ ਤਾਂ ਫਿਰ ਭੂਆ ਨੂੰ ਸੋਚਣਾ ਚਾਹੀਦਾ ਨਾ, ਇਹ ਤਾਂ ਆਪਾਂ ਥੋੜੀ ਦੱਸਣ ਵਾਲੇ ਹੁੰਨੇ ਆ ਭੂਆ ਨੂੰ।
ਗਾਹਾਂ ਬਈ ਦੁੱਖ ਵੀ ਤੈਨੂੰ ਖੜੇ ਹੋਣਗੇ ਗਾਹਾਂ, ਇਹ ਜਿਹੇ ਵਿਆਹ ਤੀ ਜੇ ਕਦੇ ਆਹ ਚੀਜ਼ ਦੇਤੀ ਆਹ ਦੇਤੀ, ਕਿੱਥੇ ਰੱਜਵਾਂ ਘਰ ਮਿਲ ਜਾਂਦਾ ਹੈ, ਲੋੜ ਨਹੀਂ ਮੁੜ ਕੇ।
ਹਾਂ ਦੇ ਦੇਂਗੀ ਭੂਆ ਫਿਰ?
ਬਥੇਰਾ ਬਾਰਾਂ ਪੜੀਆਂ ਨੂੰ ਵੀ ਰੱਜਵੇਂ ਘਰ ਮਿਲਦੇ ਨੇ, ਬਥੇਰੇ ਲੋਕਾਂ ਦੇ ਖੇਤੀ ਅਗਲਾ ਕਹਿ ਦਿੰਦਾ ਅਸੀਂ ਨੌਕਰੀ ਕਰਾਉਣੀ, ਅਸੀਂ ਤਾਂ ਘਰ ਦੇ ਹੀ ਕੰਮ ਕਰਾਵਾਂਗੇ।
ਨਹੀਂ ਮਿਲਦੇ ਹੈਗੇ ਭੂਆ।
ਮੈਂ ਤਾਂ ਵਧੀਆ ਘਰ ਬਾਰ ਲੱਭ ਕੇ ਵਿਆਹ ਕਰੂੰਗੀ, ਜਿਹੜਾ ਤੂੰ ਤੇਰੀ ਸੋਚ ਹੈ ਨਾ ਉਹ ਨਹੀਂ ਕਰਦੀ ਮੈਂ।
ਘਰ ਬਾਰ ਐਂ ਨਹੀਂ ਬਈ ਲੱਭਦੇ ਹੁੰਦੇ, ਘਰ ਬਾਰ ਤਾਂ ਉਹੀ ਗੱਲ ਆ, ਫਿਰ ਦੁਬਾਰੇ ਦੁਬਾਰੇ ਮੇਰੀ ਉਹੀ ਗੱਲ ਆਉਂਦੀ ਹੈ, ਜਵਾਕ ਦੇਖ ਕੇ ਘਰ ਬਾਰ ਲੱਗੇ ਲੱਭਿਆ ਜਾਂਦਾ ਹੁੰਦਾ ਹੈਗਾ।
ਬਸ ਮੈਨੂੰ ਪਤਾ ਵੀ ਤੇਰੇ ਕਿਸੇ ਨੇ ਕੰਨ ਭਰੇ ਨੇ, ਅੱਗੇ ਤਾਂ ਤੂੰ ਮੇਰੇ ਨਾਲ ਕਦੇ ਲੜਿਆ ਨਹੀਂ,
ਲੈ ਕੰਨ ਕਿਹਨੇ ਭਰਤੇ ਭੂਆ? ਕਰੋ ਤਾਂ ਅਸੀਂ ਸਿੱਧਾ ਆਇਆ ਤੁਹਾਡੇ ਕੋਲ, ਕੰਨ ਕੌਣ ਭਰੂਗਾ?
ਵੀ ਮਾੜਾ ਮੋਟਾ ਦਾ ਜ਼ਮਾਨੇ ਨਾਲ ਚੱਲੋ, ਮਾੜਾ ਮੋਟਾ ਦਾ ਚੱਲੋ।
ਅੱਗੇ ਤਾਂ ਕਦੇ ਤੇਰੇ ਬਾਪ ਨੇ ਮੈਨੂੰ ਕਿਹਾ ਨਹੀਂ ਹੈਗਾ, ਚਾਹੇ ਮੈਂ ਪੰਜ ਕਰਾਂ ਚਾਹੇ ਮੈਂ ਪੰਜਾਹ ਕਰਾਂ।
ਅੱਗੇ ਪਹਿਲਾਂ ਬਈ ਮੈਨੂੰ ਕਹਿਣ ਦੀ ਕੀ ਲੋੜ ਸੀ, ਹੁਣ ਜਦੋਂ ਜਵਾਕੜੀ ਪੜ੍ਹੀ ਜਾਂਦੀ ਹੈ, ਹੈਂ ਹੁਣ ਹ- ਹਟਾ ਲਈ, ਹੁਣ ਤਾਂ ਅਸੀਂ ਕਹਿੰਦੇ ਆ ਤਾਂ ਗੱਲ ਤੁਰ ਪਈ।
ਬਸ ਬਾਈ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਨਾ ਤੁਸੀਂ ਇੰਨਾ ਰੌਲਾ ਪਾਓ, ਜੇ ਕੁੜੀ ਨੇ ਸੁਣ ਲਿਆ ਵੀ ਤੁਸੀਂ ਉਹਦੇ ਮਾਪੇ, ਉਹ ਨਿਆਣੀ ਕੀ ਸੋਚੂਗੀ? ਮੈਂ ਤਾਂ ਅੱਜ ਤੱਕ ਨਹੀਂ ਉਹਨੂੰ ਪਾਪ ਕੱਢੀ ਵੀ ਮੈਂ ਆ ਤੁਹਾਡੀ ਮਾਂ ਜਾਂ ਇਹ ਆ, ਠੀਕ ਆ ਨਾ? ਮੈਂ ਇੰਨਾ ਪਿਆਰ ਦਿੱਤਾ ਉਹਨੂੰ, ਹੁਣ ਉਹੀ ਗੱਲਾਂ ਨੇ ਨਾ ਫਰਕ ਪੈ ਜਾਣਗੇ ਸਾਡੇ 'ਚ।
ਫਰਕ ਤਾਂ ਭਾਈ ਹੁਣ ਬੁਲਾਉਣ ਵਾਲੀਆਂ ਗੱਲਾਂ ਤੂੰ ਕਰਦੀਆਂ, ਅਸੀਂ ਕਿਹੜਾ ਬੋਲਦੇ ਤੀ? ਹੂੰ।
ਲੈ, ਜਦ ਮੈਂ ਹੁਣ ਲੈ ਲਈ ਉਹਦੇ ਨਾਲ, ਚਾਹੇ ਮੈਂ ਉਹਨੂੰ ਚੰਗਾ ਪੜਾਵਾਂ, ਚਾਹੇ ਮੈਂ ਮਾੜਾ ਪੜਾਵਾਂ, ਚਾਹੇ ਮੈਂ ਉਹੀ ਗੱਲ ਆ ਨਾ, ਦੁੱਖ ਤਾਂ ਮੈਨੂੰ ਹੋਊਗਾ, ਮੇਰੀ ਧੀ ਆ, ਤੁਹਾਨੂੰ ਕਾਹਦਾ ਦੁੱਖ ਆ ਦੱਸ?
ਉਹ ਦੁੱਖ ਪੜ੍ਹੇ ਲਿਖੇ ਦਾ ਤਾਂ ਨਹੀਂ ਹੁੰਦਾ, ਅਨਪੜ੍ਹ ਦਾ ਦੁੱਖ ਤਾਂ ਸੁਣਿਆ, ਤੈਨੂੰ ਪੜ੍ਹੀ ਲਿਖੀ ਦੀ ਦੁੱਖ ਹੋਣ ਲੈ ਰਿਹਾ।
ਚੱਲ ਕੋਈ ਨਾ ਪਾਪਾ, ਨਾਲੇ ਹੌਲੀ ਬੋਲੋ। ਸਹੀ ਗੱਲ ਆ, ਭੂਆ ਦੀ ਜੇ ਪ੍ਰੀਤ ਨੂੰ ਸੁਣ ਗਿਆ ਨਾ ਕੀ ਸੋਚੂਗੀ ਫਿਰ, ਨਾ ਉਹਦਾ ਜੀ ਲੱਗਣਾ ਇੱਥੇ।
ਜਦ ਮੈਂ ਝੋਲੀ ਪਵਾ ਕੇ ਲੈ ਕੇ ਆਈ ਸੀ, ਮੈਂ ਤਾਂ ਇਹ ਕਿਹਾ ਸੀ ਵੀ ਚਾਹੇ ਮੈਂ ਇਹਨੂੰ ਭਾਈ ਗਰੀਬੀ 'ਚ ਰੱਖਾਂ, ਚਾਹੇ ਅਮੀਰੀ ਆਵੇ ਮੇਰੇ ਅਮੀਰੀ 'ਚ ਰੱਖਾਂ, ਤੁਸੀਂ ਕਿਹਾ ਵੀ ਸਾਨੂੰ ਮਨਜ਼ੂਰ ਆ। ਹੁਣ ਤੁਸੀਂ ਉਹੀ ਵਿੱਚ ਭਾਈ ਦਖਲਅੰਦਾਜ਼ੀਆਂ ਕਰਦੇ ਹੋ, ਇਹ ਤਾਂ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਚੱਲ
ਹੁਣ ਚਾਹੇ ਜਾਂ ਮੇਰੇ ਤੋਂ ਸਰਦਾ, ਮੈਂ ਪੜ੍ਹਾ ਲਿਖਾ ਰਹੀ ਹਾਂ।
ਚੱਲ ਕੋਈ ਨਾ।
ਉਹ ਸਰ ਨੂੰ ਭਾਈ ਤੁਹਾਡੇ ਕਿਹੜਾ ਰੋਟੀ ਨਹੀਂ ਪੱਕਦੀ, ਹੁਣ ਸਾਨੂੰ ਕਿਹੜਾ ਪਤਾ ਨਹੀਂ ਹੈਗਾ। ਹੂੰ, ਅਸਲ 'ਚ ਉਹੀ ਗੱਲ ਹੈ, ਇਰਾਦਾ ਨਹੀਂ ਭਾਈ, ਫਿਰ ਮੈਂ ਇੱਥੋਂ ਤਾਂ ਉਹੀ ਗੱਲ ਹੈ, ਸੱਚੀ ਕਹਾਉਣੀ ਐ ਤੂੰ।
ਚੱਲ ਕੋਈ ਨਾ ਪਾਪਾ, ਤੁਸੀਂ ਵੀ ਬਾਹਲਾ ਬੋਲੀ ਜਾਂਦੇ ਹੋ, ਹੁਣ ਚੁੱਪ ਕਰ ਜਾਓ ਬਸ।
ਚੱਲ ਅਸੀਂ ਤਾਂ ਚੁੱਪੇ ਬੈਠੇ ਆ ਪੁੱਤ, ਅਸੀਂ ਕੀ ਕਹਿਣੇ ਆ, ਅਸੀਂ ਤਾਂ ਚੰਗਾ ਹੀ ਕਹਿੰਦੇ ਆ, ਅਸੀਂ ਕੋਈ ਮਾੜਾ ਥੋੜੀ ਕਹਿੰਦੇ ਸੀਗੇ।
ਪ੍ਰੀਤ,
ਹਾਂ ਜੱਸੀ।
ਕੀ ਕਰੀ ਜਾਂਦੀ ਆ?
ਕੁਛ ਨਹੀਂ, ਭਾਂਡੇ ਜਿਹੇ ਮਾਂਜ ਕੇ ਹਟੀ ਸੀ।
ਅੱਛਾ।
ਹੂੰ।
ਹਮ, ਮੈਂ ਤਾਂ ਇਹ ਕਹਿੰਦੀ ਸੀਗੀ, ਭੂਆ ਨਹੀਂ ਕਰਦੀ ਹੈਗੀ ਕੰਮ ਕੋਈ?
ਹੂੰ। ਨਾ ਅੜੀਏ, ਤੈਨੂੰ ਪਤਾ ਤਾਂ ਹੈ ਮੰਮੀ ਬਿਮਾਰ ਰਹਿੰਦੀ ਹੈ, ਉਹ ਤੋਂ ਨਹੀਂ ਹੁੰਦਾ ਇੰਨਾ, ਮੈਂ ਹੀ ਕਰਦੀ ਕੰਮ ਸਾਰੀ।
ਆ ਹੁਣ ਤਾਂ ਕਹੀ ਜਾਂਦੀ ਸੀ ਭੂਆ, ਕਹਿੰਦੀ ਮੈਂ ਸਾਰੇ ਕੰਮ ਕਰਦੀ ਆ, ਪ੍ਰੀਤ ਤੋਂ ਕੋਈ ਕੰਮ ਵੀ ਨਹੀਂ ਕਰਵਾਉਂਦੀ ਹੈਗੀ। ਮੈਂ ਤਾਂ ਜਦੋਂ ਦੀ ਆਈ ਆ ਤੈਨੂੰ ਦੇਖੀ ਜਾਂਦੀ ਆ ਕੰਮ ਕਰਦੀ ਨੂੰ।
ਕਹਿੰਦੀ ਤਾਂ ਹੀ ਆ ਉਹ, ਪਰ ਕਰਦੀ ਨਹੀਂ ਹੈਗੀ ਉਹ ਜਮਾ ਵੀ।
ਅੱਛਾ, ਅੱਛਾ, ਝੂਠ ਬੋਲਦੀ ਹੈ ਇਹਦਾ ਮਤਲਬ ਆ।
ਹੂੰ। ਆਹੋ।
ਲੈ ਫਿਰ ਤਾਂ ਭੂਆ ਦੀ ਮਾੜੀ ਗੱਲ ਹੈਗੀ, ਤੈਨੂੰ ਹੀ ਮਾਰੀ ਜਾਂਦੀ ਆ ਗਰਮੀ 'ਚ।
ਤਾਂ ਹੀ ਤਾਂ ਮੈਨੂੰ ਬੋਲੀ ਕਿਤੇ ਜਾਣ ਨਹੀਂ ਦਿੰਦੀ ਹੈਗੀ।
ਹਾਏ ਹਾਂ ਹਨਾ।
ਹੋਰ ਕੰਮ ਕਰਨ ਵਾਲਾ ਹੈ ਨਹੀਂ ਘਰੇ ਕੋਈ।
ਨਾਲੇ ਮੇਰੀ ਗੱਲ ਸੁਣ, ਤੂੰ ਅੱਗੇ ਪੜਨ ਬਾਰੇ ਕੀ ਸੋਚਿਆਗਾ?
ਸੋਚਿਆ ਤਾਂ ਬਹੁਤ ਕੁਛ ਹੈਗਾ, ਪਰ ਹੁਣ ਕੀ ਕਰਾਂ, ਬੱਸ ਨਹੀਂ ਚੱਲਦਾ। ਤੈਨੂੰ ਪਤਾ ਤਾਂ ਹੈਗਾ, ਸਾਫ਼ ਮਨਾ ਤਾਂ ਕਰਤਾ, ਕਹਿੰਦੇ ਅੱਗੇ ਨਹੀਂ ਪੜਾਉਣਾ।
ਹੋਰ ਮੈਂ ਭੂਆ ਨੂੰ ਹੁਣ ਜ਼ੋਰ ਲਾ ਕੇ ਆ ਗਈ, ਡੈਡੀ ਨੇ, ਮੰਮੀ ਨੇ, ਸਾਰਿਆਂ ਨੇ ਸਮਝਾ ਕੇ ਦੇਖ ਲਿਆ, ਭੂਆ ਨੂੰ ਜ਼ੋਰ ਲਾ ਲਿਆ ਵੀ ਪੜ੍ਹਾ ਦੇ ਅੱਗੇ ਪੜ੍ਹਾ ਦੇ, ਨਹੀਂ ਜੇ ਤੇਥੋਂ ਨਹੀਂ ਪੜ੍ਹਾਈ ਜਾਂਦੀ ਭਾਈ ਸਾਡੇ ਕੋਲ ਤੋਰ ਦੇ, ਅਸੀਂ ਪੜ੍ਹਾ ਦਾਂਗੇ। ਨਾ ਵੀ ਭੂਆ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਹੈਗੀ, ਨਾ ਮੈਂ ਤਾਂ ਮੰਨਦੀ ਨਹੀਂ ਹੈਗੀ ਕਹਿੰਦੀ। ਹੁਣ ਦੱਸ ਕੀ ਕਰੇ ਬੰਦਾ ਪ੍ਰੀਤ?
ਤੁਹਾਡੇ ਕੋਲੇ ਕਿੱਥੋਂ ਤੋਰ ਦੇਣਗੇ ਅੜੀਏ? ਆ ਮੈਨੂੰ ਬਾਹਰ ਤਾਂ ਟੱਪਣ ਨਹੀਂ ਦਿੰਦੇ, ਸਹੇਲੀ ਦੇ ਘਰੇ ਨਹੀਂ ਮੈਨੂੰ ਜਾਣ ਦਿੰਦੇ ਹੈਗੇ।
ਆਹੋ ਸਾਰਾ ਕੁਝ ਦੱਸਿਆ ਮੈਨੂੰ, ਕਹਿੰਦੀ ਅਸੀਂ ਤਾਂ ਬਈ ਬਾਹਰ ਨਹੀਂ ਟੱਪਣ ਦਿੰਦੇ ਹੈਗੇ, ਜ਼ਮਾਨਾ ਮਾੜਾ, ਸਾਡੇ ਪਿੰਡ ਤਾਂ ਇੰਨੇ ਵਾਰਦਾਤਾਂ ਹੋ ਗਈਆਂ। ਐ ਜ਼ਰੂਰੀ ਥੋੜੀ ਹੁੰਦਾ ਪ੍ਰੀਤ ਵੀ ਸਾਰੇ ਇੱਕੋ ਜਿਹੇ ਹੁੰਦੇ ਨੇ।
ਹੋਰ ਅੜੀਏ, ਮੈਨੂੰ ਤਾਂ ਐਂ ਲੱਗਦਾ ਜਿਵੇਂ ਜੇਲ੍ਹ ਨਹੀਂ ਹੋਈ ਹੁੰਦੀ ਹੈਗੀ। ਤੈਨੂੰ ਪਤਾ ਦੋ ਸਾਲ ਹੋ ਗਏ ਮੈਂ ਤਾਂ ਕਿਤੇ ਗਈ ਆਈ ਵੀ ਨਹੀਂ।
ਮੈਨੂੰ ਪਤਾ ਹੈ ਪ੍ਰੀਤ, ਸੱਚੀ ਬਾਈ ਤੇਰੇ ਤਾਂ ਨਰਕ ਭਰੀ ਜ਼ਿੰਦਗੀ ਹੈ।
ਸਾਰਾ ਦਿਨ ਬਸ ਉਹੀ ਉਹੀ ਕੰਮ ਕੰਮ ਕਰਦੇ। ਉਧਰੋਂ ਰਹਿੰਦਾ ਖੁੰਦਾ ਜਿਹੜਾ ਮੈਂ ਸਕੂਲ ਜਾਂਦੀ ਹੁੰਦੀ ਸੀ ਉਹ ਵੀ ਹਟਾਤਾ, ਹੁਣ ਕਹਿੰਦੇ ਬਸ ਬਾਰਾਂ ਵਾਧੂ ਨੇ, ਅੱਗੇ ਜਾਣਾ ਨਹੀਂ।
ਹੂੰ ਲੈ ਪ੍ਰੀਤ, ਮੈਂ ਤਾਂ ਐਂ ਕਹਿੰਦੀ ਆ ਤੈਨੂੰ ਸਿੱਧਾ ਸਾਫ਼ ਜਵਾਬ ਦੇ ਦੇ ਬਈ, ਮੈਥੋਂ ਤਾਂ ਕਦੇ ਕੰਮ ਹੁੰਦਾ ਨਹੀਂ ਹੈਗਾ, ਕਰ ਲੋ ਜਿੱਤੋਂ ਹੁੰਦਾ।
ਕੀ ਜਵਾਬ ਦੇ ਦਾਂ ਅੜੀਏ, ਛਿੱਤਰ ਪੈਂਦੇ ਨੇਗੇ ਹੋਰ।
ਨਾ ਛਿੱਤਰ ਵੀ ਮਾਰਦੀ ਆ ਭੂਆ?
ਵਾਧੂ ਕੁਛ ਕਰਦੀ ਹੈਗੀ।
ਹਾਏ ਪ੍ਰੀਤ, ਮੈਂ ਤਾਂ ਨਾ ਪੂਰੀ ਕੋਸ਼ਿਸ਼ ਕਰੂੰਗੀ ਸੱਚੀ ਤੈਨੂੰ ਲਿਆਉਣ ਦੀ ਯਾਰ, ਤੇਰੀ ਜ਼ਿੰਦਗੀ ਮੈਂ ਖਰਾਬ ਨਹੀਂ ਹੋਣ ਦਿੰਦੀ ਹੈਗੀ। ਮੈਂ ਤਾਂ ਤੈਨੂੰ ਉੱਥੇ ਜਾ ਕੇ ਪੜ੍ਹਾ ਦੂੰਗੀ, ਕਾਹਨੂੰ ਇਹ ਇੱਥੇ ਨਰਕ 'ਚ।
ਕੋਈ ਫਾਇਦਾ ਨਹੀਂ ਜੱਸੀ, ਮੈਨੂੰ ਪਤਾ ਨਹੀਂ ਜਾਣ ਦਿੰਦੇ ਹੈਗੇ ਮੈਨੂੰ ਕਿਤੇ ਵੀ ਇਹ।
ਲੈ ਫਾਇਦਾ ਕਿਉਂ ਨਹੀਂ ਹੈਗਾ? ਫੁੱਫ- ਫੁੱਫੜ ਤਾਂ ਮੰਨ ਗਿਆ, ਕਹਿੰਦਾ ਲੈ ਜਾਓ।
ਡੈਡੀ ਤਾਂ ਬਹੁਤ ਚੰਗਾ ਹੈਗਾ, ਉਹ ਤਾਂ ਮੇਰੀ ਸਪੋਰਟ ਕਰਦਾ, ਬਸ ਮੰਮੀ ਤੇ ਬਾਈ ਇਹ ਦੋ ਇੱਕੋ ਜਿਹੇ ਨੇ।
ਨਾ ਉਹਨਾਂ ਨੂੰ ਐਂ ਸਮਝ ਨਹੀਂ ਆਉਂਦੀ ਹੈਗੀ ਵੀ ਬਾਵਾ ਵੀ ਤਾਂ ਪੜ੍ਹਦਾ ਹੈਗਾ, ਜੇ ਤੈਨੂੰ ਪੜ੍ਹਾ ਦਾਂਗੇ ਕੀ ਹੋ ਜਾਊਗਾ? ਉੱਥੇ ਵੀ ਤਾਂ ਕੁੜੀਆਂ ਹੁੰਦੀਆਂ ਹੀ ਨੇ ਜਿੱਥੇ ਬਾਵਾ ਜਾਂਦਾ ਪੜ੍ਹਨ।
ਮੰਮੀ ਤਾਂ ਮੰਨਿਆ ਚੱਲ ਵੀ ਉਹਦੀ ਸੋਚ ਘਟੀ ਹੈਗੀ, ਅਨਪੜ੍ਹ ਹੈ ਉਹ, ਤੇ ਬਾਬਾ ਤਾਂ ਪੜਿਆ ਹੋਇਆ ਹੈਗਾ, ਉਹਨੂੰ ਤਾਂ ਹੋਣੀ ਚਾਹੀਦੀ ਮਾੜੀ ਮੋਟੀ।
ਹੂੰ ਹੋਰ ਆ।
ਉਹ ਵੀ ਮੰਮੀ ਦੇ ਪਿੱਛੇ ਲੱਗਦਾ, ਉਹ ਵੀ ਬਹੁਤ ਕੁਝ ਕਰਦਾ ਮੇਰੇ ਨਾਲ, ਪੁੱਛਣਾ।
ਅੱਛਾ, ਪਤਾ ਨਹੀਂ ਤੂੰ ਕਿਵੇਂ ਰਹਿੰਦੀ ਆ ਪ੍ਰੀਤ।
ਸਹੇਲੀ ਨੂੰ ਜੇ ਮੈਂ ਫੋਨ ਕਰਨਾ ਹੋਵੇ ਨਾ, ਮੈਨੂੰ ਫੋਨ ਤੱਕ ਨਹੀਂ ਦਿੰਦਾ ਹੈਗਾ ਕਰਨ ਨੂੰ।
ਹਾਏ, ਇਹਨਾਂ ਨੂੰ ਸਮਝ ਕਿਉਂ ਨਹੀਂ ਲੱਗਦੀ ਹੈਗੀ, ਕਹੇ ਜੇ ਨੇ ਇਹ?
ਕੀ ਪਤਾ ਅੜੀਏ ਕਹੇ ਜਿਹੇ ਨੇ, ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੈਗਾ ਵੀ ਮੇਰੇ ਮਾਂ-ਬਾਪ ਤਾਂ ਹੈ ਹੀ ਨਹੀਂ ਇਹ, ਮੈਨੂੰ ਕਿਤੋਂ ਚੱਕ ਕੇ ਲਿਆਏ ਨੇ।
ਚੱਲ ਕੋਈ ਨਾ ਪ੍ਰੀਤ, ਮਨ ਨਾ ਹੌਲਿਆ ਕਰਿਆ ਕਰ। ਮੈਂ ਤਾਂ ਤੈਨੂੰ ਐਂ ਕਹਿੰਨੀ ਆ ਯਾਰ, ਹੈਂ ਤੂੰ ਉੱਥੇ ਚੱਲ ਮੇਰੇ ਨਾਲ, ਦੇਖੀ ਜਾਊਗੀ ਕੀ ਬਣਦਾ।
ਜੀ ਤਾਂ ਮੇਰਾ ਵੀ ਕਰਦਾ, ਤੈਨੂੰ ਪਤਾ ਵਾਧੂ ਤਾਂ ਕੰਜਰ ਕਲੇਸ਼ ਹੋਊਗਾ ਅੜੀਏ ਘਰੇ, ਕੋਈ ਫਾਇਦਾ ਨਹੀਂ ਹੈਗਾ।
ਲੈ ਦੱਸ ਕੀ ਕਰੀਏ ਹੁਣ, ਤੂੰ ਵੀ ਇੰਨਾ ਡਰਦੀ ਆ ਹਨਾ ਇਹਨਾਂ ਤੋਂ।
ਡਰ ਤਾਂ ਲੱਗੂਗਾ ਹੀ ਅੜੀਏ, ਜਦੋਂ ਸ਼ੁਰੂ ਤੋਂ ਡਰਾ ਕੇ ਹੀ ਰੱਖਿਆ ਹੋਇਆ ਹੈਗਾ। ਤੂੰ ਐਂ ਦੇਖ ਲੈ, ਆਹ ਸੂਟ ਜਿਹੜੇ ਤੂੰ ਮੈਨੂੰ ਦਿੱਤੇ ਸੀ ਨਾ, ਤੈਨੂੰ ਉਹੀ ਪਾਉਣੀ ਆ। ਦੋ ਸਾਲ ਹੋ ਗਏ ਮੈਨੂੰ ਸੂਟ ਵੀ ਨਹੀਂ ਕਦੇ ਸਵਾ ਕੇ ਦਿੱਤਾ ਇਹਨਾਂ ਨੇ।
ਅੱਛਾ, ਸੂਟ ਸਮਾਇਆ ਨਹੀਂ ਹੈਗਾ ਉਦੋਂ ਬਾਅਦ ਚ ਤੈਨੂੰ ਕੋਈ ਵੀ?
ਕਿੱਥੇ ਸਮਾਉਂਦੇ ਨੇ ਮੈਨੂੰ ਸੂਟ, ਕਹਿੰਦੇ ਨੇ ਜੇ ਸੂਟ ਸਵਾਤਾ ਤਾਂ ਸਮਾਈ ਕੌਣ ਦਊਗੀ। ਮੈਨੂੰ ਕਹਿੰਦੇ ਤੂੰ ਕੱਪੜੇ ਸਿੱਖ ਲੈ ਆਪਦੇ ਆਪ ਹੀ ਸਿਉਂ ਲਿਆ ਕਰੀ ਫਿਰ।
ਹਾਏ ਅੱਛਾ, ਤੂੰ ਕੱਲੇ ਕੰਮ ਕਰਨ ਜੋਗਰੀ ਹੈਗੀ ਦੱਸ, ਕੱਲੇ ਕੰਮ ਕਰਨ ਵਾਸਤੇ ਰੱਖੀ ਹੋਈ ਆ ਪ੍ਰੀਤ ਇਹਨਾਂ ਨੇ ਤਾਂ ਮਤਲਬ ਬਈ।
ਹੋਰ ਅੜੀਏ, ਇਹ ਤੋਂ ਚੰਗਾ ਤਾਂ ਨਾ ਮੈਨੂੰ ਵਿਆਹ ਹੀ ਦੇਣਾ, ਕੀ ਪਤਾ ਅੱਗੇ ਜਾ ਕੇ ਜੂਨ ਮੇਰੀ ਸੁਧਰ ਜੇ, ਪਰ ਉਰੇ ਤਾਂ ਸੱਚੀ ਮੈਨੂੰ ਕੋਈ ਆਸ ਨਹੀਂ ਹੈਗੀ।
ਲੈ ਕਿਹੋ ਜਿਹੀ ਗੱਲਾਂ ਕਰੀ ਜਾਂਦੀ ਆ ਪ੍ਰੀਤ ਤੂੰ, ਹਾਲੇ ਕਿੱਥੇ ਉਮਰ ਆ ਤੇਰੀ, ਹਾਲੇ ਤਾਂ ਕਿੰਨੀ ਛੋਟੀ ਆ ਤੂੰ, ਮੈਥੋਂ ਵੀ ਕਿੰਨੀ ਛੋਟੀ ਹੈਗੀ, ਹਾਲੇ ਵਿਆਹ ਕਰਵਾਉਣ ਨੂੰ ਕੁਛ ਨਹੀਂ ਹੋਇਆ ਹੈਗਾ, ਵਿਆਹ ਕਰਵਾਉਣ ਨੂੰ ਕੋਈ ਗੱਲ ਨਹੀਂ।
ਫਿਰ ਹੋਰ ਕੀ ਕਰਾਂ, ਅੱਕ ਕੇ ਕਹਿਣਾ ਹੀ ਪੈਂਦਾ ਅੜੀਏ। ਬਹੁਤ ਸੁਪਨੇ ਸੀਗੇ ਮੇਰੇ ਤਾਂ ਵੀ ਮੈਂ ਪੜ੍ਹਾਂ ਲਿਖਾਂ ਤੇ ਕੁਛ ਬਣਾ, ਪਰ ਹੁਣ ਕੀ ਕਰਾਂ, ਸਾਰਾ ਕੁਛ ਵਿੱਚ ਹੀ ਰੁਲ ਗਿਆ।
ਨਾਲੇ ਤੂੰ ਤਾਂ ਪੜ੍ਹਾਈ 'ਚ ਵੀ ਕਿੰਨੀ ਹੁਸ਼ਿਆਰ ਆ, ਇੱਕ ਤਾਂ ਐ ਹੁੰਦਾਗਾ ਵੀ ਜਵਾਕ ਹੈ ਨਹੀਂ ਪੜ੍ਹਨ 'ਚ ਹੁਸ਼ਿਆਰ ਵੀ ਤਾਂ ਘਰ ਦੇ ਕੰਮਾਂ 'ਚ ਲਾ ਲਈ, ਤੂੰ ਤਾਂ ਕਿੰਨੀ ਹੁਸ਼ਿਆਰ ਆ, ਜੇ ਅੱਗੇ ਪੜ੍ਹਦੀ ਕੀ ਪਤਾ ਤੈਨੂੰ ਨੌਕਰੀ ਮਿਲ ਹੀ ਜਾਂਦੀ।
ਕੋਈ ਕਦਰ ਨਹੀਂ ਹੈਗੀ ਜਿੱਸੀ ਅੱਜ ਕੱਲ੍ਹ ਪੜ੍ਹਾਈ ਲਿਖਾਈ ਦੀ, ਵੇਖ ਲਿਆ ਮੈਂ।
ਹੂੰ
ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਰਹਿ ਕੇ ਜਾਏਂਗੀ ਮੇਰੇ ਕੋਲੇ ਹੁਣ?
ਹਾਂ, ਸੱਤ ਅੱਠ ਦਿਨ ਲਾ ਜੂੰਗੀ ਮਾਂ ਚੱਲ।
ਹੋਰ ਅੜੀ ਤੂੰ ਤਾਂ ਰਹਿ ਜੀ, ਮੈਨੂੰ ਤਾਂ ਨਹੀਂ ਜਾਣ ਦਿੰਦੇ। ਚੱਲ ਤੇਰੇ ਨਾਲ ਹੀ ਤੈਨੂੰ ਪਤਾ ਹੈ ਮੈਂ ਗੱਲਾਂ ਬਾਤਾਂ ਕਰ ਲੈਂਦੀ ਹਾਂ, ਮਨ ਹੋਰ ਹੋ ਜਾਂਦਾ।
ਹੋਰ ਤਾਂ ਹੀ ਤਾਂ ਮੈਂ ਆਈ ਆਂਗੀ। ਅਸੀਂ ਭੂਆ ਨੂੰ ਫੋਨ ਕੀਤਾ ਸੀਗਾ ਵੀ ਪ੍ਰੀਤ ਨੂੰ ਭੇਜ ਦਿਓ, ਕਹਿੰਦੀ ਬਈ ਅਸੀਂ ਤਾਂ ਭੇਜਦੇ ਨਹੀਂ ਹੈਗੇ। ਹਾਏ ਕਹੀ ਜੀ ਆ ਯਾਰ ਤੇਰੀ ਮਾਂ ਹਨਾ, ਮੇਰੇ ਤਾਂ ਸੱਚੀ ਗੁੱਸਾ ਬਹੁਤ ਚੜਦਾ।
ਪਤਾ ਹੈ ਮੈਨੂੰ, ਉਸ ਗੱਲ ਪਿੱਛੇ ਵੀ ਬਹੁਤ ਮੈਨੂੰ ਰੰਡੀ ਰੌਣਾ ਕਰਿਆ ਇਹਨਾਂ ਨੇ ਮੇਰੇ ਨਾਲ।
ਅੱਛਾ ਸੱਚੀ ਮੇਰੇ ਤਾਂ ਐਂ ਜੀ ਕਰਦਾ ਤੂੰ ਗੁੱਤਨੀ ਜੀ ਪੱਟਦਾ।
ਆਹੋ, ਕੀ ਕਰੀਏ ਅੜੀਏ, ਬਸ ਨਹੀਂ ਚੱਲਦਾ ਹੈਗਾ। ਚੱਲ ਆ ਜਾ ਬਾਹਰ ਬੈਠਦੇ ਆ।
ਆ ਜਾ।